ਹੈਲੋ ਜੀ, ਜੀ ਆਇਆਂ ਨੂੰ, ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ, ਹਮੇਸ਼ਾ ਇਦਾਂ ਹੀ ਹੱਸਦੇ ਵਸਦੇ ਰਹੋ। ਤੇ ਬਾਕੀ ਜੀ ਆਪਾਂ ਜਿਹੜੀ ਵੀਡੀਓ ਵੇਖ ਰਹੇ ਹਾਂ ਜੀ, ਤਾਰੀ ਬਾਬੇ ਦਾ ਪੋਡਕਾਸਟ ਦੇਖ ਰਹੇ ਹਾਂ ਜੀ, ਪਾਰਟ ਟੂ ਪੋਡਕਾਸਟ ਦਾ ਦੇਖ ਰਹੇ ਹਾਂ। ਬੜਾ ਹੀ ਵਧੀਆ ਯਾਰ, ਮੈਂ ਕਹਿੰਦੀ ਹਾਂ ਬੜੀਆਂ ਆਪਣੀਆਂ ਨਾ ਬਾਹਰ ਦੇ ਮੁਲਕਾਂ ਦੀਆਂ ਜਿਹੜੀਆਂ ਵੀ ਗੱਲਾਂ ਸੁਣਾਈਆਂ ਨੇ ਨਾ, ਔਸਮ ਹੋ ਗਈਆਂ ਨੇ ਯਾਰ। ਬਸ ਹੁਣ ਤੇ ਐਂਡ ਹੋਣ ਵਾਲਾ ਤੇ ਵੇਖਦੇ ਹਾਂ ਜੀ ਐਂਡ 'ਚ ਹੁਣ ਹੋਰ ਕਿਹੜੇ ਮੁਲਕ ਦੀ ਗੱਲ ਸੁਣਾਉਂਦੇ ਨੇ।
ਮਾਰੂਤੀ, ਹਾਂ ਵੇਨੇ ਮਾਰੂਤੀ ਦੀ ਗੱਲ ਸੁਣਾ ਰਹੇ ਸਨ।
ਹਾਂਜੀ, ਤੇ ਕੀ ਬਿਲਕੁਲ ਜੀ।
ਸ਼ਾਦੀ ਦੀ। ਤੇ ਉਹਦੇ ਵਿੱਚ ਫਿਰ ਕੀ ਉਹਨਾਂ ਨੇ ਮਾਰੂਤੀ ਨੂੰ ਕੀਤਾ।
ਪਹਿਲੇ ਵੀਡੀਓ ਵੇਖ ਲੈਂਦੇ
ਕਰਨ ਲੱਗ ਗਏ ਜਦੋਂ ਸਾਰੇ ਹਨਾ।
ਹੂੰ।
ਮੈਨੂੰ ਕਹਿੰਦਾ ਮੈਂ ਵੀ ਰੋਣ ਵਾਲਾ ਹੋਇਆ ਖੜਾ, ਇੰਨੀਆਂ ਚੀਕਾਂ ਮਾਰੀਆਂ ਕਹਿੰਦਾ ਤੇਰੀ ਭਰਜਾਈ ਨੇ। ਕਹਿੰਦਾ ਭਾਈ ਜਦੋਂ ਐ ਤੁਰਨ ਲੱਗੇ, ਕਹਿੰਦਾ ਅਸੀਂ, ਕਹਿੰਦਾ ਮੈਂ ਕਿਹਾ ਵੀ ਸਹੁਰੇ ਦਾ ਬੜਾ ਔਖਾ ਕੰਮ ਆ ਯਾਰ, ਆਹ ਤਾਂ ਜਾਣਾ ਹਨਾ।
ਹਾਂ।
ਕਹਿੰਦਾ ਯਾਰ ਭੈਣ ਦੇ ਨਾਲ ਆਪਦੇ ਤੇ ਲੱਗੇ, ਕਹਿੰਦਾ ਮੇਰੇ ਦਿਲ ਤੇ। ਕਹਿੰਦਾ ਮੈਂ ਕਿਹਾ ਵੀ ਤੁਰ ਪੋ ਨਹੀਂ, ਮੈਂ ਰੋਣ ਲੱਗ ਜਾਣਾ ਹੋਰ ਦਸ ਮਿੰਟਾਂ ਨੂੰ, ਇਹ ਕੀ ਫਾਇਦਾ ਇੱਥੇ ਜਾਣ ਦਾ। ਫਿਰ ਮੈਨੂੰ ਚੁੱਪ ਕਰਾਉਂਦੇ ਫਿਰੋਗੇ ਵੀ ਪੁੱਤ ਤੂੰ ਨਾ ਰੋ ਕੋਈ ਨਾ। ਮੈਂ ਕਹੂੰ ਮੈਂ ਰਹਿ ਪੈਂਦਾ ਇੱਥੇ ਵੀ ਇਹਨੂੰ ਨਹੀਂ ਲਿਜਾਂਦੇ ਆਪਾਂ, ਰਹਿ ਨਹੀਂ ਦਿੰਦੇ ਆ। ਹੈਂ, ਉਹ ਕਹਿੰਦਾ ਭਰਾਵਾ, ਕਹਿੰਦਾ ਜਦੋਂ ਅਸੀਂ ਉਹ ਹੋਇਆ ਨਾ, ਕਹਿੰਦਾ ਤੇ ਉਦੋਂ ਨੂੰ ਕਹਿੰਦਾ ਡਰਾਈਵਰ ਆ ਗਿਆ।
ਅੱਛਾ।
ਕਹਿੰਦਾ ਡਰਾਈਵਰ ਮੈਨੂੰ ਆ ਕੇ ਕਹਿੰਦਾ ਕੋਈ ਗੱਡੀ ਭਜਾ ਕੇ ਲੈ ਗਿਆ ਆਪਣੀ। ਕਹਿੰਦਾ ਭੈਣ ਦਾ ਮੇਰਾ ਪੱਲਾ ਛੁੱਟ ਗਿਆ। ਕਹਿੰਦਾ ਮੈਂ ਕਿਹਾ ਉਹ ਤਾਂ ਮੰਗਮੀ ਸੀ। ਕਹਿੰਦਾ ਜਦੋਂ ਅਸੀਂ ਆਏ ਉੱਥੇ ਗੱਡੀ ਦਾ ਡਰਾਈਵਰ ਸਾਰੇ ਇਕੱਠੇ ਹੋਏ ਬੈਠੇ। ਕਹਿੰਦਾ ਮੈਂ ਕਿਹਾ ਤੁਸੀਂ ਸੁੱਤੇ ਪਏ ਇੱਥੇ, ਜਦੋਂ ਆਪਣੀ ਕੋਈ ਕਾਰ ਲੈ ਕੇ ਭਜਾ ਕੇ, ਕਹਿੰਦੇ ਆਹ ਖੜੀ ਹੈ।
ਹੂੰ।
ਕਹਿੰਦਾ ਇਹ ਕਦੋਂ, ਉਹਦੇ ਤਾਂ ਫੁੱਲ ਸੀ। ਕਹਿੰਦੇ ਫੁੱਲ ਗਾਂ ਖਾ ਗਈ,
<laughs>
ਗਾਂ ਫੁੱਲ ਖਾ ਗਈ, ਕਾਰ ਨਾ ਤੇ ਆਵੇ। ਕਿਹੜਾ ਨੰਬਰ ਯਾਦ ਸੀ? ਉਹ ਕਹਿੰਦਾ ਗਾਂ ਖਾ ਗਈ ਫੁੱਲ ਤਾਂ, ਕਹਿੰਦਾ
ਨੰਬਰ ਯਾਦ ਸੀ ਤਾਂ ਪਤਾ ਚੱਲਿਆ।
ਨੰਬਰ ਹੀ ਨਹੀਂ ਸੀ ਯਾਦ।
ਕਾਰ ਇਹੀ ਹੈ।
ਅੱਛਾ।
ਕਹਿੰਦਾ ਅੱਛਾ, ਕਹਿੰਦਾ ਫਿਰ ਟੇਪਾਂ ਜਿਹੀਆਂ ਦੇਖੀਆਂ, ਕਹਿੰਦਾ ਮੈਂ ਕਿਹਾ ਆਹੀ ਆ।
<laughs>
ਕਹਿੰਦਾ ਮੈਂ ਕਿਹਾ ਸਬਰ ਇਹਦੇ ਉਧਰੋਂ ਐਵੇਂ ਟੋਚਨ ਤੜਾਇਆ।
ਵਧੀਆ ਯਾਰ।
ਮੈਂ ਕਿਹਾ ਵੀ ਛੱਡ, ਕਿਹੜਾ ਕਾਰ ਲੈ ਗਿਆ ਕੋਈ ਬੁੜਾ ਗਾਲਾਂ ਕੱਢੂ ਤੇ ਤੈਨੂੰ ਕਿਹਾ ਸੀ ਕਿਰਾਏ ਤੇ ਕਰਾ ਲਓ ਹਨਾ। ਉਹ ਮੈਂਟੂ ਦਾ ਵੀ ਗਾਂ ਈਦ ਦਾ ਜਾਂਦੀ ਆ, ਉਹ ਬਾਹਲਾ ਕੋ ਕਰਦਾ ਹੁੰਦਾ ਸੀ।
ਅੱਛਾ।
ਮੈਂਟੂ ਕਹਿੰਦਾ ਕੇਰਾਂ ਗੋਰਾ ਆ ਗਿਆ ਬਾਹਰੋਂ, ਗੋਰਾ ਆ ਗਿਆ, ਗੋਰਾ ਸੀ ਲੰਡੂ ਜਮੀ, ਮਤਲਬ ਗਰੀਬ, ਉਹ ਕਿਸੇ ਦੇ ਪੋਚੇ ਲਾਉਂਦਾ ਸੀ ਉਧਰ।
ਅੱਛਾ। ਹੂੰ। ਅੱਛਾ ਉਧਰ। ਹੂੰ।
ਤੇ ਕਹਿੰਦਾ ਭਾਈ ਗੋਰਾ ਜਦੋਂ ਵੇਖਿਆ, ਕਹਿੰਦਾ ਅਸੀਂ ਦਿੱਲੀ ਜਾਣਾ ਸੀਗਾ ਤੇ ਏਜੰਟ ਪੈਸੇ ਨਹੀਂ ਦਿੰਦਾ ਸੀ ਸਾਡੇ, ਵੀ ਪੈਸੇ ਨਹੀਂ ਦਿੰਦਾ ਸਾਡੇ, ਪੈਸੇ ਦੇ ਸਾਡੇ ਪੈਸੇ ਦੇ।
ਹੂੰ। ਹੂੰ। ਹੂੰ।
ਤੇ ਕਹਿੰਦਾ ਜਦੋਂ ਅਸੀਂ ਗਏ ਉਹਨੇ ਸਾਡੇ ਨਾਲ ਗੋਰਾ ਵੇਖਿਆ, ਕਹਿੰਦਾ ਏਜੰਟ ਨੂੰ ਤਾਂ ਚਾਅ ਚੜ੍ਹ ਗਿਆ। ਕਹਿੰਦਾ ਏਜੰਟ ਕਹਿੰਦਾ ਤੇਰੇ ਪੈਸੇ ਦੇ ਦੂੰ, ਅੱਧਾ ਘੰਟਾ ਗੋਰਾ ਦੇ ਦੇ। ਕਹਿੰਦਾ ਮੈਂ ਕਹਿੰਦਾ ਇਹਦਾ, ਕਹਿੰਦਾ ਇਹ ਤਾਂ ਕੋਈ ਗਲਤ ਕੰਮ ਨਾ ਕਰਾਈ ਵਿਚਾਰੇ ਤੋਂ। ਕਹਿੰਦਾ ਨਾ ਨਾ ਇਹਨੇ ਤਾਂ ਬਹਿਣਾ ਹੀ ਆ ਬਸ। ਕਹਿੰਦਾ ਆ ਜਾ ਅੰਦਰ।
ਹਾਂ।
ਕਹਿੰਦਾ ਗੋਰਾ ਵੀ ਅਨਪੜ੍ਹ ਹੀ ਸੀ। ਕਹਿੰਦਾ ਕਹਿੰਦਾ ਗੋਰੇ ਨੂੰ ਸਮਝਾਤਾ ਵੀ ਤੂੰ ਐਂ ਕਰਕੇ ਐਂ ਕਰਕੇ ਯੈਸ ਕਹਿਣਾ ਬਸ।
ਦਾ
ਉਹ ਕਹਿੰਦਾ ਵੀ ਚੰਗਾ।
ਹੂੰ।
ਉਹ ਕਹਿੰਦਾ ਵੀ ਐਂ ਕਰੋ ਵੀ ਕੱਲਾ ਕੱਲਾ ਆ ਜਾਓ।
ਹੂੰ।
ਕਹਿੰਦਾ ਉਹ ਤੁਹਾਡੇ ਮਾਰਿਆਂ ਨੇ ਕੰਪਨੀ ਦਾ ਮਾਲਕ ਆਪ ਆ ਗਿਆ ਕੇ।
ਹੂੰ, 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 ਹੂੰ,
ਕਹਿੰਦਾ ਤੁਸੀਂ ਐਵੇਂ ਮਾਰੀ ਜਾਂਦੇ, ਬਾਹਰ ਨਹੀਂ ਜਾਂਦਾ, ਬਾਹਰ ਨਹੀਂ ਜਾਂਦਾ, ਸਾਡੇ ਪੈਸੇ ਖਾ ਗਏ। ਜਿਹਦੇ ਪੈਸੇ ਲੈਣੇ ਆ ਪੈਸੇ ਲੈ ਲਓ, ਪਹਿਲਾਂ ਇੰਟਰਵਿਊ ਦੇ ਲਓ।
ਹਾਂ।
ਕਹਿੰਦਾ ਜਿਹੜਾ ਜਾਵੇ ਗੋਰਾ ਕਹਿੰਦੇ ਯੈਸ, ਪੁੱਛ ਕੇ ਚਾਰ ਗੱਲਾਂ ਦੇਖ ਕੇ ਐਵੇਂ ਆਏ ਆ ਥ੍ਰੀ ਮੰਥ।
ਹੂੰ।
ਤਿੰਨ ਮਹੀਨੇ ਨੂੰ ਲੈ ਜਾਣਗੇ ਤੈਨੂੰ।
ਹਾਂ।
ਉਹ ਬਾਹਰ ਉਹ ਬਾਹਰਲੇ ਨੂੰ ਆ ਕੇ ਕਹੇ ਬਣ ਗਈ ਗੱਲ, ਮਾਲਕ ਆਇਆ ਬੈਠਾ, ਤਿੰਨ ਮਹੀਨੇ ਦੇ ਤੇ ਆਪਾਂ ਨੂੰ ਤਾਂ।
ਹੂੰ।
ਸਾਰੇ ਮੋੜ ਤੇ ਆਏ, ਕਿਸੇ ਨੇ ਨਹੀਂ ਪੈਸੇ ਮੰਗੇ ਬਾਈ।
ਅ
ਏਜੰਟ ਕਹਿੰਦਾ ਜਿਹਨੇ ਮੜਾਉਣੇ ਹੁਣ ਮੜਾ ਲਓ, ਹੁਣ ਮਾਲਕ ਬੈਠਾ ਮੈਂ ਲੈ ਦਿੰਦਾ। ਨਾ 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 ਭੇਜ ਹੀ ਦੇਈਂ ਤੂੰ।
ਹਾਂ।
ਹੂੰ।
ਮੈਨੂੰ ਕਹਿੰਦਾ ਸਾਡੇ ਪੈਸੇ ਦੇ ਤੇ ਸਾਨੂੰ। ਕਹਿੰਦਾ ਮੈਂ ਕਿਹਾ ਜੇ ਫੇਰ ਲੋੜ ਹੋਈ, ਕਹਿੰਦਾ ਸੱਦ ਲਈ, ਕਹਿੰਦਾ ਗੋਰਾ ਕਹਿੰਦਾ ਇੱਥੇ ਹੀ ਆ, ਕਹਿੰਦਾ ਰੁਪਈਏ ਲਿਆ ਕਰਾਂਗੇ ਅਸੀਂ। ਪਰ ਉਹ ਕਹਿੰਦਾ ਲਿਆਈ, ਕਹਿੰਦਾ ਯਾਰ।
ਲਈ।
ਕਹਿੰਦਾ ਉਹ ਗੋਰਾ ਬੀਲੇ ਦੇ ਨਾਲ ਆਇਆ ਸੀ, ਬੀਲੇ ਵਾਲਿਆਂ ਦੇ, ਉਹਨਾਂ ਦੇ ਜੋ ਆਪਦੇ ਸੀ ਜੋ ਉੱਥੇ ਮੌਲ ਮੂਲ।
ਹਾਂ। ਹੂੰ।
ਕਹਿੰਦਾ ਤੇ ਮੈਂ ਉਹਨਾਂ ਨੂੰ ਕਿਹਾ ਵੀ ਗੋਰਾ ਹੁਣ ਮੈਨੂੰ ਦੇ ਦਿਓ, ਮੈਂ ਨਿਹਾਲੇ ਵਾਲੇ ਹਵਾ ਕਰੂੰ।
ਹੂੰ। ਹਾਂ।
ਕਹਿੰਦਾ ਮੈਂ ਨਿਹਾਲੇ ਵਾਲੇ ਆ ਕੇ ਚੱਕਦੀ ਡੌਂਡੀ।
ਅੱਛਾ।
ਕਹਿੰਦਾ ਆਪਦੀਆਂ ਦੁਕਾਨਾਂ 'ਚ ਲਈ ਬੈਠਾ। ਕਹਿੰਦਾ ਉੱਧਰੋਂ ਬਾਣੀਆਂ ਆ ਗਿਆ, ਬਾਣੀਆਂ ਅੰਗਰੇਜ਼ੀ ਵਾਹਵਾ ਜਾਣਦਾ ਸੀ।
ਹੂੰ।
ਕਹਿੰਦਾ ਉਹ ਕਹਿੰਦਾ ਵੀ ਗੋਰਾ ਕਿਵੇਂ? ਕਹਿੰਦਾ ਗੋਰੇ ਦੇ ਮੌਲ ਆ ਉੱਥੇ, ਗੋਰਾ ਪੂਰਾ ਉੱਥੇ ਤਕੜਾ ਬੰਦਾ, ਆਪਣਾ ਯਾਰ ਆ।
ਹੂੰ।
ਹੁਣ ਉਹਨੂੰ ਤਾਂ ਅੰਗਰੇਜ਼ੀ ਆਉਂਦੀ ਨਹੀਂ ਸੀ। ਮੈਂਟੂ ਘਰੇ ਲੈ ਗਿਆ। ਕਹਿੰਦਾ ਪਾਪਾ ਇਹ, ਉਹ ਕਹਿੰਦਾ ਇਹ ਕੌਣ ਆ? ਕਹਿੰਦਾ ਆੜੀ ਆ ਮੇਰਾ, ਕਹਿੰਦਾ ਮੇਰਾ ਫਰੈਂਡ ਆ ਇਹ।
ਹੂੰ। ਹੂੰ।
ਕਹਿੰਦਾ ਪਾਪਾ ਇਹਨੂੰ ਪੁੱਛੀ ਅੰਗਰੇਜ਼ੀ ਜਾ ਕੇ ਕੀ ਖਾਊਗਾ ਇਹ ਯਾਰ।
ਹੂੰ।
ਕਹਿੰਦਾ ਫਰੈਂਡ ਤੇਰਾ ਸਾਲਿਆ, ਕਹਿੰਦਾ ਫਰੈਂਡ ਬਣਿਆ ਕਿਵੇਂ? ਕਿ ਪੁੱਛਣਾ ਤੈਨੂੰ ਆਉਂਦਾ ਨਹੀਂ, ਖਾਣਾ ਕੀ ਹੈ ਇਹਨੇ। ਮੈਂਟੂ ਦਾ ਪਿਓ ਮਾਸਟਰ ਸੀ।
ਅੱਛਾ।
ਕਹਿੰਦਾ ਨਹੀਂ ਤੂੰ ਪੁੱਛ, ਮੈਨੂੰ ਪੁੱਛਣਾ ਨਹੀਂ ਆਉਂਦਾ।
ਆ ਆ
ਹਾਂ।
ਉਹੀ ਗੱਲ ਕਹਿੰਦਾ ਉਹਨੇ ਪੁੱਛ ਲਿਆ। ਉਹ ਕਹਿੰਦਾ ਵੀ ਇਹ ਕਹਿੰਦਾ ਮੈਨੂੰ ਤਾਂ ਵੀ ਆਹ ਹੀ ਲਿਆ ਦਿਓ ਵੀ ਟਮਾਟਰ ਟਮੂਟਰ ਜੇ ਖੀਰੇ ਖੂਰੇ ਜੇ, ਮੈਂ ਤਾਂ ਊਂ ਹੀ ਜਲੜ ਦੂੰ ਡਬਲ ਰੋਟੀ ਚ ਪਾ ਕੇ ਹੀ।
ਹੂੰ।
ਉਹ ਕਹਿੰਦਾ ਭਰਾਵਾ ਉਵੇਂ ਹੀ ਕਰਿਆ, ਉਹ ਖਾ ਗਿਆ।
ਹੂੰ।
ਤੇ ਕਹਿੰਦਾ ਦੂਜੇ ਦਿਨ ਫੇਰ ਜਾ ਕੇ ਬਿਠਾਤਾ ਮੈਂ ਨਿਹਾਲੇ ਵਾਲੇ।
ਹੂੰ।
ਬਾਣੀਏ ਨੇ ਆਖਿਆ ਵੀ ਮੈਂ ਕਵਰ ਕਰ ਲਾਂ ਵੀ ਤਕੜਾ ਯਾਰ ਅੰਗਰੇਜ਼, ਵੀ ਆਪਾਂ ਬਾਣੀਆਂ ਥੋੜ੍ਹੀ ਜਿਹੀ ਬਾਟ ਲਈ ਗਿਆ ਤੇ ਗੋਰੇ ਨਾਲ ਗੱਲੀ ਪੈ ਗਿਆ।
ਹੂੰ। ਹੂੰ। ਹੂੰ।
ਗੋਰੇ ਨੂੰ ਕਹਿੰਦਾ ਵੀ ਆਪਣਾ ਵੀ ਕਾਰੋਬਾਰ ਹੈ ਨਾ। ਗੋਰੇ ਨੇ ਦੱਸਤਾ, ਕਹਿੰਦਾ ਮੈਂ ਤਾਂ ਪੋਚੇ ਲਾਉਣਾ ਤੁਹਾਡੇ ਪੰਜਾਬੀਆਂ ਦੇ। ਉਹਨੇ ਉੱਥੋਂ ਹੀ ਮੋੜ ਲਿਆ। ਕਹਿੰਦਾ ਫੜ ਸਾਲਾ ਨੰਗ ਗੋਰਾ ਲਈ ਫਿਰਦਾ। ਕਹਿੰਦਾ ਕਹਿੰਦਾ ਮੈਟੂ ਕਹਿੰਦਾ ਕੀ ਹੋ ਗਿਆ? ਕਹਿੰਦਾ ਸਾਲਿਆ ਮਲੰਗਾ ਪੋਚੇ ਲਾਉਂਦਾ ਇਹ ਤਾਂ ਉਹਨਾਂ ਦੇ ਕੇ ਬੀਲੇ ਵਾਲਿਆਂ ਦੇ। ਅਗੇ ਮਰੀ ਜਾਂਦਾ ਇਹ। ਗੋਰਾ ਕਹਿੰਦਾ ਚੱਲ ਦੀਨੇ ਚੱਲ ਕੇ। ਕਹਿੰਦਾ ਮੈਂ ਕਹਿੰਦਾ ਬੀਲੇ ਚੱਲ, ਭੈਣ ਚੋਦਾ ਬੇਇੱਜ਼ਤੀ ਕਰਾਤੀ। ਕਹਿੰਦਾ ਕਹਿੰਦਾ ਉੱਥੇ ਹੀ ਚੜਾਤਾ ਮੈਂ। ਕਹਿੰਦਾ ਮੈਂ ਕਿਹਾ ਬੀਲੇ ਨੂੰ ਜਾ, ਮੈਂ ਨੀ ਲਿਆਉਣਾ ਤੈਨੂੰ, ਬੇਇੱਜ਼ਤੀ ਕਰਾਤੀ ਮਲੰਗਾ ਵੀ ਤੂੰ ਕੀ ਹੁੰਦਾ ਇਹ?
ਵੈਰੀ
ਕਹਿੰਦਾ ਕਹਿੰਦਾ ਮੈਂ ਝੂਠ ਨਹੀਂ ਮਾਰਦਾ। ਕਹਿੰਦਾ ਫਿਰ ਅਸੀਂ ਨਹੀਂ ਰੱਖਣਾ, ਇਹ ਝੂਠ ਨਹੀਂ ਮਾਰਦਾ, ਮੈਂ ਨਹੀਂ ਰੱਖਣਾ ਤੈਨੂੰ, ਹਨਾ।
ਝੂਠੀ ਰਾਤ ਵੈਰੀ ਲੱਗਦਾ।
ਉਦੋਂ ਕਿਰਾ ਫੋਟੋ ਲਵਾਉਣ ਲੱਗੇ ਮੈਂ ਤੇ ਮਿੰਟੂ ਮੋਟਰ ਸਕੂਟਰ ਤੇ, ਕਿਸੇ ਦਾ ਸਕੂਟਰ ਖੜਾ ਐਵੇਂ ਬਹਿ ਗਏ ਉੱਤੇ ਆਏ।
ਹੂੰ। ਹੂੰ।
ਮੇਲੇ 'ਚ ਵੀ ਲਵਾਉਂਦੇ ਹੁੰਦੇ ਨਾ ਇਹੋ ਜਿਹੀਆਂ ਜੀਪਾਂ ਜਿਹੀਆਂ ਹੁੰਦੀਆਂ ਜੀ ਹਨਾ ਐਵੇਂ।
ਹੂੰ, ਫੀਲ ਫੀਲ ਫੀਲਿੰਗ ਹੀ ਰਹਿ ਗਏ। ਹੂੰ।
ਅਸੀਂ ਫੋਟੋ ਲਵਾਈ ਆਏ, ਮੈਂ ਆਇਆ ਬੈਠਾ ਐ, ਫੋਟੋ ਖਿੱਚਤੀ।
ਹੂੰ।
ਮਿੰਟੂ ਕਹਿੰਦਾ, ਮੈਂ ਕਿਹਾ ਚੱਲ ਮਿੰਟੂ ਤੇਰੀ ਵੀ ਖਿੱਚ ਗਈ।
ਹੂੰ।
ਮਿੰਟੂ ਕਹਿੰਦਾ ਆਇਆ ਸਟੂਡੀਓ ਵਾਲਾ ਸਾਡਾ ਸੱਦਿਆ ਵਾ।
ਹੂੰ।
ਮਿੰਟੂ ਨੂੰ ਕਹਿੰਦਾ ਇੱਕ ਮਿੰਟ ਰੁਕ ਜੀ ਬਾਈ। ਕਹਿੰਦਾ ਮਿੰਟੂ ਨੇ ਚੱਕਾ ਭਜਾਇਆ ਉਹਦਾ ਮਗਰਲਾ ਪੂਰਾ ਜ਼ੋਰ ਨਾਲ ਘੁਮਾ ਕੇ ਉੱਤੇ ਬਹਿ ਕੇ ਕਹਿੰਦਾ ਛੇ ਛੇਤੀ ਖਿੱਚਦੇ ਚੱਕਾ ਖੜਨ ਤੋਂ ਪਹਿਲਾਂ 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 ਖਿੱਚਦੇ।
ਹੂੰ। ਹੂੰ।
ਕਹਿੰਦਾ ਉਹਨੇ ਖਿੱਚਤੀ।
ਹਾਂ।
ਕਹਿੰਦਾ ਹੁਣ ਚੱਕਾ ਘੁੰਮਿਆ ਜਾਂਦਾ ਹੋਊ।
ਹੂੰ।
ਕਹਿੰਦਾ ਐਂ ਲੱਗੂ ਸੱਚੀ ਚੱਲੀ ਜਾਂਦਾ।
ਹੂੰ।
ਉਹ ਫੋਟੋ ਵਾਲਾ ਕਹਿੰਦਾ ਬਾਈ ਫੋਟੋ ਹੈ ਇਹ।
ਹੂੰ।
ਕਹਿੰਦਾ ਉਹ ਤਾਂ ਖੜਿਆ ਹੀ ਨਹੀਂ ਸੀ ਨਾ।
ਕਹਿੰਦਾ ਹਾਂ, ਪਰ ਕਹਿੰਦਾ ਮੈਂ ਤਾਂ ਕੀ ਘੁੱਕੇ ਹੈਗੇ। ਕਹਿੰਦਾ ਉਹ ਫੋਟੋ ਤੇ ਕਿਵੇਂ ਘੁੱਕੂਗਾ ਬਾਈ, ਹੈ ਨਾ?
ਫੋਟੋ ਤੇ ਸਹੀ ਹੈ।
ਉਦੋਂ ਦਿਮਾਗ ਇੰਨੇ ਕੀ ਹੁੰਦੇ ਸੀ।
ਦਿਮਾਗ ਦਿਮਾਗ ਵੀ ਉਹੋ ਜਿਹੇ ਹੁੰਦੇ ਸੀ ਨਾ।
ਹਾਂ, ਅਸੀਂ ਮੇਲੇ 'ਚ ਉੱਠ ਗਏ, ਪੈਗ ਲਾਉਣ ਲੱਗ ਗਏ ਤਖਤੂਪੁਰੇ।
ਹੂੰ ਹੂੰ
ਪਤਾ ਨਹੀਂ ਕਿਵੇਂ ਪੰਗਾ ਲੈ ਲਿਆ ਕੰਜਰ ਦੇ ਨੇ ਹੋਟਲ ਵਾਲੇ ਨਾਲ।
ਹੂੰ ਹੂੰ
ਹਨੇਰੇ ਹੋਏ, ਹੁਣ ਮੇਲੇ ਵਾਲਿਆਂ ਦੀ ਵੀ ਪੀਤੀ ਹੁੰਦੀ ਆ ਹੋਟਲ ਵਾਲਿਆਂ ਦੀ ਬਾਈ। ਉਹ ਤਾਂ ਇੱਕ ਵੀ ਨਿਕਲ ਝਾਰ ਨਹੀਂ ਲੈ ਕੇ, ਚੌਂਟਾ ਲੈ ਕੇ ਦੋ ਵੀ ਨਿਕਲ, ਤਿੰਨ ਵੀ ਨਿਕਲ, ਅਸੀਂ ਤਾਂ ਚਾਰ ਕੁ ਜਾਣੇ ਸੀ।
ਹੂੰ
ਮੈਂਟੂ ਭੱਜ ਲਿਆ, ਸਾਰੇ ਮਗਰ ਲਾ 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 ਦੂ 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 ਦੂ।
ਹੂੰ
ਜਿਹਨੇ ਪੰਗਾ ਲਿਆ ਸੀ ਉਹ ਹੁਣ ਇੱਕ ਪਾਸੇ, ਹੁਣ ਦੋ ਨਿਕਲ ਗਏ ਮੈਂਟੂ ਤੇ ਉਹ, ਇਹ ਬਲਾਸਪੁਰ ਨੂੰ ਪੈ ਗਏ ਸਾਰੇ ਝਾਰਨ ਵਾਲੇ ਇਹਨਾਂ ਮਗਰ।
ਹੂੰ ਹੂੰ ਹੂੰ
ਹੁਣ ਮੈਂਟੂ ਨੂੰ ਨਾ ਦਾ ਪਤਾ ਲੱਗੇ ਵੀ ਮੇਰੇ ਮਗਰ ਹੈ ਕਿ ਇਹਦੇ ਮਗਰ ਆਉਂਦੇ ਆ, ਵੀ ਕੁੱਟਣਗੇ ਜ਼ਰੂਰ।
ਹੂੰ
ਕੁੱਟਣਗੇ ਜ਼ਰੂਰ।
ਉਹ ਮੈਂਟੂ ਉਹਨੂੰ ਕਹਿੰਦਾ ਤੂੰ ਹੋਰ ਪਾਸੇ ਨੂੰ ਭੱਜ ਲਾ, ਅਖੇ ਤੂੰ ਮਗਰ ਮੁੜ ਜਾ, ਇੱਧਰ ਨੂੰ ਭੱਜ ਲਾ ਬਾਣਾ ਨੂੰ।
ਹੂੰ
ਕਹਿੰਦਾ ਨਾ, ਮੈਂ ਤਾਂ ਤੇਰੇ ਮਗਰ ਹੀ ਚੱਲੂ।
ਹੂੰ
ਹੂੰ
ਮੈਂਟੂ ਕਹਿੰਦਾ ਮੈਂ ਕਿਹਾ ਵੀ ਇਹ ਕਟਾਊ ਸਾਲਾ।
ਹੂੰ
ਕਹਿੰਦਾ ਮੇਰੀਆਂ ਬੱਖੀਆਂ ਰਹਿ ਗਈਆਂ। ਕਹਿੰਦਾ ਉਧਰੋਂ ਉਹ ਭਾਗੀਆਂ ਨੂੰ ਮੁੜ ਗਿਆ, ਮੈਂ ਬਲਾਸਪੁਰ ਨੂੰ ਲੰਘ ਗਿਆ। ਕਹਿੰਦਾ ਉਹ ਸਾਰੇ ਝਾਰਨ ਵਾਲੇ ਭਾਗੀਆਂ ਨੂੰ ਮੁੜ ਗਏ। ਕਹਿੰਦਾ ਮੈਂ ਖੜ ਗਿਆ। ਕਹਿੰਦਾ ਮੈਂ ਕਿਹਾ ਮੈਂ ਭੁਲੇਖੇ 'ਚ ਹੀ ਭੱਜਿਆ ਯਾਰ, ਸਾਲੇ ਹੈ ਤਾਂ ਉਹਦੇ ਮਗਰ ਸੀ।
ਹੂੰ
ਕਹਿੰਦਾ ਉਦੋਂ ਮਤਲਬ ਕਿ ਡਰ ਡੂਰ ਨਹੀਂ ਹੁੰਦਾ ਸੀਗਾ ਲੜਾਈ ਪੜਾਈ ਦਾ ਵੀ ਆਪਾਂ ਲੜਨਾ
ਹੂੰ
ਹੂੰ
ਜਾਂ ਨਹੀਂ। ਤੇ ਮੈਂਟੂ ਨੇ ਨਾ ਲੜਿਆ ਨਾ ਕਰਿਆ, ਉੱਠ ਕੇ ਤਿੰਨਾਂ ਦੇ ਨਾਲੋਂ ਹੀ ਭੱਜ ਲਿਆ। ਦੱਸ।
ਉਹੀ ਸਾਫ ਸਾਈ ਹੋ ਗਿਆ ਹੈ।
ਹਾਂ, ਉਹਨੇ ਆਖਿਆ ਵੀ ਝਾਰਨੀਆਂ ਕੱਢ ਲਈਆਂ, ਕੀ ਮੇਰੇ ਮਾਰਨ।
ਹੂੰ
ਹੁਣ ਹੋ ਗਿਆ ਉਹਦੇ ਮੂਹਰੇ ਜਿਹੜਾ ਲੜਿਆ ਸੀ, ਉਹ ਤਾਂ ਉਹਦੇ ਮਗਰ ਪਏ ਵੇ, ਊਂ ਹੀ ਸੱਤਰ ਤੇ ਜਾਵੇ।
ਜਿਹੜਾ ਲੜਿਆ ਸੀ।
ਕਿਨਾ ਇਹਨਾਂ ਦੇ ਬਾਹੋ ਆ ਗਿਆ ਮੰਗਣ ਵਾਲਾ ਆ ਗਿਆ ਜੋਗੀ, ਜਿਹੜੇ ਫਿਰਦੇ ਹੁੰਦੇ ਨਾ ਊਂ ਹੀ ਹੱਥ ਵੇਖਣ ਵਾਲੇ ਪਿੰਡਾਂ 'ਚ ਜਾਲੀ।
ਹੂੰ ਹਾਂ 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 ਹਾਂ।
ਅਸੀਂ ਪੈਗ ਲਾਈ ਜਾਈਏ ਬੈਠੇ ਆਂ, ਮੀਟ ਮੂਟ ਪਾਇਆ ਵਾ, ਇਹਦਾ ਚਾਰ ਪਾਉਂਦਾ ਹੁੰਦਾ ਸੀ ਬਹੁਤ ਵਧੀਆ ਬੱਕਰੇ ਦਾ ਮੈਂਟੂ। ਅਸੀਂ ਪੈਗ ਲਾਈਏ, ਬਾਬਾ ਜੈ ਹੋ ਬਾਬਿਆਂ ਦੇ, ਖੈਰ ਪਾਓ ਭਾਈ। ਆਇਆ ਬਾਬਾ, ਮੈਂ ਕਿਹਾ ਲੰਘਿਆ ਆਇਆ, ਮੈਂ ਕਿਹਾ ਛਕ ਲਾ। ਉਹ ਬਾਬੇ ਨਹੀਂ ਛਕਦੇ। ਮੈਂ ਕਿਹਾ ਪੈਗ ਲਾ ਲਾ, ਘਰ ਦੀ ਆ, ਦੇਸੀ ਆ।
ਹੂੰ
ਅੱਛਾ ਆਪ ਬਣਾਈ ਹੈ?
ਹੂੰ
ਹਾਂ, ਥੋੜਾ ਜਿਹਾ ਪਾ ਦਿਓ। ਕਹਿੰਦਾ ਬਾਬੇ ਨੇ ਲਾ ਲਿਆ।
ਹਾਂ।
ਅੱਛਾ ਡਲੇ ਬਣੇ ਡਲੇ, ਹਾਂ ਲਿਆ ਥੋੜਾ ਜਿਹਾ ਦੇ ਦਿਓ।
ਹੂੰ ਹੂੰ
ਬਾਬੇ ਨੇ ਤਿੰਨ ਚਾਰ ਪੈਗ ਲਾ ਕੇ ਕਹਿੰਦਾ ਕੋਈ ਘਟਨਾ ਹੀ ਦੱਸ ਦੇ, ਤੇ ਨੇੜੇ ਤੇੜੇ ਹੋਈ ਦੋ ਰੁਪਈਏ ਬਣਾ ਲਾਂਗੇ।
ਹੂੰ
ਉਹ ਮੈਂਟੂ ਕੇ ਦੂਜੇ ਤੀਜੇ ਘਰੇ ਮੁੰਡਾ ਮਰਿਆ ਸੀ ਕਿਤੇ, ਨਵਾਂ ਵਿਆਹਿਆ ਸੀ ਹਲੇ।
ਹੂੰ ਹੂੰ
ਮੈਂਟੂ ਕਹਿੰਦਾ ਐਂ ਤੁਰਿਆ ਨਹੀਂ ਦਲਾਨ ਵਾਲੇ ਘਰੇ ਵਰਜੀ, ਕਹਿੰਦਾ ਨਵਾਂ ਹੀ ਵਿਆਹ ਹੈ।
ਹੂੰ
ਕਹਿੰਦਾ ਬਹੂ ਰਹਿ ਗਈ, ਮੁੰਡਾ ਮਰ ਗਿਆ। ਕਹਿੰਦਾ ਕਹਿੰਦਾ ਉਹਨਾਂ ਦੇ ਜਾ ਕੇ ਦੱਸ ਦੀ, ਤੈਨੂੰ ਪੈਸੇ ਦੇ ਦੇਣਗੇ ਵੀ ਤੁਹਾਡੇ ਘਰੇ ਔਰ ਹੈ।
ਹੂੰ
ਦਲਾਨ ਵਾਲੇ ਘਰ ਦੋ ਸੀ, ਉਹ ਕਹਿੰਦੇ ਦੂਜਿਆਂ ਦਾ ਹੀ ਮੁੰਡਾ ਨਵਾਂ ਵਿਆਹਿਆ ਸੀ, ਉਹ ਸਾਲਾ ਦੂਜਿਆਂ ਦੇ ਵੜ ਗਿਆ।
ਹੂੰ ਅੱਛਾ।
ਜੈ ਹੋ ਖੈਰ ਪਾਓ ਭਾਈ।
ਹੂੰ
ਹੁਣ ਉਹ ਬਹੂ ਚੂੜੇ ਵਾਲੀ ਉਹ ਵਿਚਾਰੀ ਲੰਘ ਗਈ ਕੋਲ ਦੀ। ਉਹ ਬੀਬਾ ਸੰਤਾਂ ਦੇ ਕਾਹਦਾ ਗੁੱਸਾ, ਖੈਰ ਪਾ ਭਾਈ।
ਉਹ ਭਾਈ ਮੈਨੂੰ ਪਤਾ, ਕਹਿੰਦਾ ਤੂੰ ਰੰਡੀ ਹੋ ਗਈ, ਤੇਰੇ ਘਰ ਵਾਲਾ ਮਰ ਗਿਆ, ਤੁਹਾਡੇ ਘਰੇ ਔਰ ਹੈ। ਉਹਦਾ ਬੁੜਾ ਉੱਠ ਖੜਾ ਖੜੋ, ਕਹਿੰਦਾ ਤੇਰੀ ਕੁੜੀ ਨੂੰ ਜਾਂ ਕਹਿੰਦਾ ਗੰਦਿਆ ਸਾਦਾ, ਕਹਿੰਦਾ ਮੇਰਾ ਮੁੰਡਾ ਮਾਰਤਾ ਤੂੰ। ਉਹ ਜਦੋਂ ਚੱਕੀ ਡਾਂਗ ਤੇ ਬਗਲੀ ਸੱਟ ਗਿਆ ਸਾਡੇ ਕੋਲੇ, ਭੱਜਿਆ ਆਵੇ ਸਾਡੇ ਬਾਰ ਵੇਚਦੀ ਸਾਡੇ ਕੋਲ ਦੀ ਲੰਘ ਗਿਆ, ਕਹਿੰਦਾ ਚੰਗੀ ਨਹੀਂ ਕੀਤੀ, ਤੇ ਬਗਲੀ ਸਾਡੇ ਕੋਲੇ ਸੱਟ ਗਿਆ, ਚੰਗੀ ਨਹੀਂ ਕੀਤੀ ਕਹਿ ਕੇ ਬਗਲੀ ਅਸੀਂ ਅੰਦਰ ਕਰ ਲਈ। ਮੈਂ ਕਿਹਾ ਆਪਾਂ ਇਹਦੇ ਨਾਲ ਕਿਹੜੀ ਮਾੜੀ ਕਰਤੀ? ਮੈਨੂੰ ਕਹਿੰਦਾ ਘਰ ਤਾਂ ਸਹੀ ਦੱਸਿਆ, ਸਾਲਾ ਹੋਰ ਦੇ ਵੜ ਗਿਆ।
ਹੂੰ ਹੂੰ
ਉਹ ਤੀਜੇ ਦਿਨ ਸਾਨੂੰ ਭਗਤੇ ਮਿਲਿਆ ਨਾ।
ਹੂੰ
ਮੈਂ ਕਿਹਾ ਕਲੰਨਾ ਐ ਤਾਂ ਵੇਖ ਲੈ ਵੀ ਉਹਦੇ ਚੂੜਾ ਪਾਇਆ, ਚੂੜੇ ਵਾਲੀ ਰੰਡੀ ਕਿਵੇਂ ਹੋ ਜੂ?
ਹਾਂ, ਹੂੰ।
ਚੂੜੇ ਇੰਨੀ ਵੀ ਨਾ ਅਕਲ ਆਈ।
ਉਹ ਪਰ ਮੈਂ ਤਿੱਗਾਂ ਨਾਲ ਕਹਿੰਦਾ ਐ ਹੋ ਗਿਆ ਮੈਨੂੰ, ਕਹਿੰਦਾ ਜੇ ਮੈਂ ਕਿਹਾ ਜੇ ਫੜਿਆ ਜਾਂਦਾ ਮਾਂਜ ਦੇ ਬਹੁਤ ਤੈਨੂੰ।
ਮਾਂ ਦੇ ਬਹੁਤ ਚੰਗੀ ਭਲੀ।
ਮੈਂਟੂ ਇਹੋ ਜਿਹਾ ਕੰਮ ਬਾਹਲੇ ਪਿੰਡ 'ਚ ਕਰਦਾ ਹੁੰਦਾ ਸੀ। ਕੇਰਾਂ ਮੈਂਟੂ ਦੇ ਪਿਓ ਨੇ ਸੁੱਖੇ ਵਾਲੇ ਨੂੰ ਕਹਿਤਾ, ਤੁਰੇ ਜਾਂਦੇ ਨੇ ਆ ਸ਼ਿਵਰਾਤਰੀ ਤੇ ਭੰਗ ਦੇ ਪਕੌੜੇ ਕੱਢਦਾ ਹੁੰਦਾ, ਕਹਿੰਦਾ ਅੱਜ ਇੱਕ ਪਕੌੜਾ ਦੇਈ ਛਕਾਂਗੇ, ਤੇ ਉਹਨੇ ਦੋ ਦੇ ਤੇ ਤੇ ਮੈਂਟੂ ਤੁਰਿਆ ਜਾਂਦਾ ਸੀ, ਕਹਿੰਦਾ ਆਹ ਤੇਰੇ ਡੈਡੀ ਨੂੰ ਫੜਾ ਦੀ।
ਹੂੰ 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 ਹੂੰ
ਮੈਂਟੂ ਨੇ ਭਾਈ ਜਦੋਂ ਮਾੜਾ ਜਿਹਾ ਖਾਧਾ ਤੇ ਸਵਾਦ, ਮੈਂਟੂ ਅੱਧਾ ਖਾ ਗਿਆ ਤੁਰਿਆ ਆਉਂਦਾ ਰਾਹ 'ਚ, ਅੱਧਾ ਮੈਂਟੂ ਦੀ ਬੀਬੀ ਖਾ ਗਈ।
ਹੂੰ
ਉਹਨੇ ਕਿਹਾ ਵੀ ਚੱਲ ਵੀ ਪਕੌੜੇ ਆ ਨਾ ਤੇਰੇ ਡੈਡੀ ਨੇ ਬਣਾਏ ਆ।
ਹਾਂ ਅ,
ਤੇ ਭਾਈ ਇਹਨਾਂ ਨੂੰ ਨਸ਼ਾ ਆ ਗਿਆ, ਮਾਂ ਪੁੱਤਾਂ ਨੂੰ ਨਸ਼ਾ ਆ ਗਿਆ ਜ਼ਿਆਦੇ।
ਹੂੰ
ਮੈਂਟੂ ਹੱਸੀ ਜਾਵੇ, ਬੁੜੀ ਰੋਈ ਜਾਵੇ, ਸਮਝ ਆਵੇ ਨਾ ਕਿ ਇਹਨੂੰ। ਗੁਆਂਢਣ ਆ ਗਈ, ਮੈਂਟੂ ਦੀ ਮਾਂ ਉਹਦੇ ਗਲ ਲਾ ਕੇ ਚੀਕਾਂ ਲੱਗ ਗਈ ਮਾਰਨ, ਤੇ ਉਹ ਵੀ ਵਿਚਾਰੀ ਲੱਗ ਗਈ ਰੋਣ। ਉਹਨੇ ਕਿਹਾ ਵੀ ਕੋਈ ਤੇਰੇ ਰਿਸ਼ਤੇਦਾਰੀ ਚ ਮਰਗ ਹੋ ਗਈ ਜਾਂ ਨੇੜੇ ਤੇੜੇ ਵੀ, ਜਾਂ ਮੈਂਟੂ ਦਾ ਪਿਓ ਨਹੀਂ ਦੀਂਦਾ, ਵੀ ਗੱਲ ਕੀ ਬਣ ਗਈ, ਵੀ ਸਮਝ ਨਹੀਂ ਆਉਂਦੀ।
ਹੂੰ।
ਤੇ ਮੈਂਟੂ ਪਾਸੇ ਬੇਟਾ ਬੱਖੀਆਂ ਫੜ ਕੇ ਹੱਸੀ ਜਾਵੇ, ਉਹ ਕਹਿੰਦੀ ਆਹ ਹੱਸੀ ਜਾਂਦਾ, ਗੱਲ ਕੀ ਹੈ ਇਹ? ਉਹਨੇ ਫਟਾਫਟ ਆਪਦੇ ਘਰ ਵਾਲਾ ਲਿਆਂਦਾ। ਉਹ ਕਹਿੰਦੀ ਮੈਨੂੰ ਸਮਝ ਨਹੀਂ ਆਉਂਦੀ ਵੀ ਇੱਕ ਹੱਸੀ ਜਾਂਦਾ, ਇੱਕ ਚੀਕਾਂ ਮਾਰੀ ਜਾਂਦੀ, ਕੋਈ ਗੱਲ ਹੈ ਇਹਨਾਂ ਦੇ?
ਹਾਂ
ਉਹ ਭਾਈ ਆ ਗਏ ਤੇ ਉਹ ਕਹਿੰਦਾ ਵੀ ਇਹ ਤਾਂ ਕੋਈ ਓਪਰੀ ਸ਼ੈ ਹੋ ਗਈ ਇਹਨਾਂ ਨੂੰ ਤਾਂ। ਉਹ ਭਰਾ ਡਾਕਟਰ ਲਿਆਏ ਪਹਿਲਾਂ ਤਾਂ, ਡਾਕਟਰ ਨੂੰ ਸਮਝ ਨਾ ਆਵੇ।
ਹਾਂ ਹੂੰ
ਉਹ ਜਿਹੜੀ ਬੁੜੀ ਆਵੇ ਫੜੇ ਗਲੋਂ ਚੀਕਾਂ। ਉਹ ਕਹਿੰਦੇ ਭੈਣ ਮੈਂਟੂ ਨੂੰ ਸੌਣ, ਮੈਂਟੂ ਮੈਂਟੂ ਹੱਸਣ ਤੇ ਜ਼ੋਰ ਦਿੱਤਾ।
ਹੂੰ
ਉਹ ਕਹਿੰਦਾ ਉਦੋਂ ਨੂੰ ਕਿਤੇ ਡਾਕਟਰਾਂ ਨੇ ਜਦੋਂ ਨਾ ਸਮਝੇ, ਉਧਰ ਉਹਦਾ ਡੈਡੀ ਆ ਗਿਆ।
ਹੂੰ
ਉਹ ਕਹਿੰਦਾ ਡਾਕਟਰ ਹਸਪਤਾਲ ਲੈ ਚਲੋ, ਗੱਲ ਕੀ ਬਣ ਗਈ ਯਾਰ? ਕਹਿੰਦਾ ਗੱਲ ਕੀ ਬਣ ਗਈ?
ਹੂੰ
ਕਹਿੰਦਾ ਓਏ ਹੋਏ, ਕਹਿੰਦਾ ਯਾਰ ਮੈਂ ਉਹਨੂੰ ਕਿਹਾ ਸੀ ਕਲੰਨ ਨੂੰ ਸੁੱਖੇ ਵਾਲਾ ਪਕੌੜਾ ਜਿਹਾ ਦੇ ਆਈ, ਕਿਤੇ ਜਵਾਕਾਂ ਨੂੰ ਤਾਂ ਨਹੀਂ ਫੜਾਤਾ?
ਹੂੰ
ਉਹ ਇੱਕ ਉਹਦੇ ਕੋਲੇ ਭੱਜਿਆ, ਕਹਿੰਦਾ ਹਾਂ ਮੈਂਟੂ ਨੂੰ ਦਿੱਤੇ ਸੀ ਦੋ, ਕਹਿੰਦਾ ਉਹ ਖਾ ਗਏ।
<laughs>
ਤਿੰਨ ਦਿਨ ਦਾਖਲ ਰੱਖੇ, ਫੇਰ ਜਾ ਕੇ ਸੈਟਲਮੈਂਟ ਬੈਠੀ।
ਉਹ ਸੀ ਜਾਂਦਾ। ਹੂੰ
ਉਹ ਜਦੋਂ ਹਸਪਤਾਲ ਲਿਜਾਣ ਲੱਗੇ, ਮੈਂਟੂ ਰੋਣ ਲੱਗ ਗਿਆ, ਬੇਬੇ ਹੱਸਣ ਲੱਗ ਗਈ। ਉਹ ਕਹਿੰਦੇ ਅਸਰ ਉਲਟ ਹੋ ਗਿਆ ਕਿ ਉਹਦਾ ਹੁਣ ਆ ਕੇ ਮੈਂਟੂ ਰੋਣ ਲੱਗ ਗਿਆ।
ਮੈਂ ਰੋਣ ਲੱਗ ਗਿਆ।
ਹੈਂ, ਉਹਦੇ ਕਹਿਣ ਨੂੰ ਵੀ ਉਹ ਉਦੋਂ ਜ਼ਮਾਨੇ ਇਹੋ ਜਿਹੇ ਹੁੰਦੇ ਸੀਗੇ ਤੇ ਉਹਨਾਂ ਨੂੰ ਸਾਰੇ ਪਿੰਡ ਨੇ ਚੇੜ ਪਾਈ ਰੱਖੀ, ਪਰ ਗੁੱਸਾ ਕੋਈ ਨਹੀਂ, ਹੈਨਾ।
ਹੂੰ ਚੇਰ ਬਾਈ ਦੇ ਨਹੀਂ ਕਰਦੇ ਸੀ। ਹੂੰ
ਹੁਣ ਉਹ ਬੈਠਾ ਬਰੈਂਪਟਨ, ਚਸਕਾ ਚਾਟੀ ਚਾਰ ਚੱਲ ਰਿਹਾ ਉਹਦਾ ਉੱਥੇ ਬਰੈਂਪਟਨ ਦੇ ਵਿੱਚ।
ਹੂੰ ਅੱਛਾ।
ਡਰਾਈਵਿੰਗ ਸਕੂਲ ਹੈ, ਬੇਟਿਆਂ ਨੇ ਡੀਜੇ ਪਾਏ ਹੈ।
ਆ ਵੀ ਸੁਣੂਗਾ ਫਿਰ।
ਹੈਂ, ਸੁਣਦਾ ਉਹ।
ਆ ਵੀ ਗੱਲਾਂ ਸੁਣੂਗਾ। ਹੂੰ
ਮਤਲਬ ਅਸੀਂ ਨਿੱਤ ਹੀ ਇੱਕ ਦੂਜੇ ਨਾਲ ਲੱਗੇ ਰਹਿੰਦੇ ਆ, ਅਜੇ ਮੈਨੂੰ ਹੁਣ ਥੋੜਾ ਟਾਈਮ ਪਹਿਲਾਂ ਫੋਨ ਆਇਆ, ਮੈਨੂੰ ਕਹਿੰਦਾ ਦੱਸ ਕੀ ਹੈਲਪ ਕਰਾਂ ਤੇਰੀ, ਕੀ ਮਦਦ ਕਰ ਸਕਦਾ।
ਹੂੰ ਹੂੰ
ਕਹਿੰਦਾ ਕੰਜਰ ਦੇ ਦਿਨ ਫੇਰ ਪਾੜੇ ਚੱਲ ਪਏ।
ਹੂੰ
ਉਹ ਮੈਂ ਕਹਿੰਦਾ ਪੁੱਠੇ ਸਿੱਧੇ ਦਿਨ ਚੱਲਦੇ ਰਹਿੰਦੇ ਆ, ਕੋਈ ਨਾ।
ਹੂੰ
ਮੈਂ ਨਾ ਜਦੋਂ ਸੈੱਟ ਹੋ ਜਾਂਦਾ, ਮੈਂ ਪੈਸੇ ਚਾਰ ਆ ਜਾਂਦੇ ਆ, ਉਦੋਂ ਮੈਂ ਤੋਂ ਖੋਹਣ ਵਾਲੇ ਬਹੁਤ ਆ ਜਾਂਦੇ ਆ।
ਹੂੰ
ਜਦੋਂ ਮੈਂ ਡਾਊਨ ਚੱਲ ਜਾਂਦਾ ਉਦੋਂ ਮੇਰੇ ਮਗਰ ਕੋਈ ਨਹੀਂ ਆਉਂਦਾ ਗਾ, ਉਦੋਂ ਪੁਲਿਸ ਵੀ ਟਿਕ ਜਾਂਦੀ, ਸਾਰੇ ਟਿਕ ਜਾਂਦੇ, ਪਤਾ ਹੁੰਦਾ ਵੀ ਹੁਣ ਸਾਲਾ ਮਲੰਗ ਆ।
ਹੂੰ ਜੋ ਚਾਰ ਆ ਜਾਂਦੇ ਉਹ ਸਾਰੇ ਇਕੱਠੇ ਹੋ ਜਾਂਦੇ।
ਉਦੋਂ ਫੇਰ ਆ ਜਾਂਦੇ ਲੈਣ ਇਕੱਠੇ ਕੁੱਠੇ ਕਰਕੇ ਫੇਰ ਲੈ ਜਾਂਦੇ। ਮੈਂ ਕਮਾਉਣਾ ਉਹ ਲੈ ਜਾਂਦੇ ਬਸ।
ਹੂੰ
ਤੇ ਕਈਆਂ ਨੂੰ ਐਂ ਲੱਗਦਾ ਵੀ ਇਹਦੇ ਕੋਲੇ ਆ, ਇਹਦੇ ਨਾਲ ਬਹੁਤ ਬਣਦੇ ਆ ਆਹ ਮੱਕੀ ਦੀ ਰੋਟੀ ਚੋਂ, ਹਨਾ। ਮੱਕੀ ਦੀ ਰੋਟੀ ਚੋਂ ਮਨਿੰਦਰ ਬਰਾਬਰ ਵੀ ਨਹੀਂ ਆਉਂਦੇ, ਮੈਂ ਮੈਂ ਨਾ ਕਿਤੇ ਘਰੇ ਇਹਨੇ ਦਸ ਦਸ ਰੁਪਈਏ ਨੇ ਦਿੱਤੇ, ਉਹ ਬੈਠੀ ਤੜਕੇ ਦੀ ਲਾਈ ਜਾਂਦੀ ਲੱਗੀ ਪਈ ਆ ਨਾ।
ਨਹੀਂ ਆਉਂਦੇ। ਉਹਨਾਂ ਦੀ ਲੇਬਰ ਵੀ ਨਹੀਂ ਪੱਲੇ ਪੈਂਦੀ ਹੋਣੀ ਹੂੰ
ਕਿਉਂ ਕਿ ਪਹਿਲਾਂ ਤਾਂ ਆਪਣੇ ਫੋਲੋਵਰ ਬਹੁਤ ਆ ਵਿਚਾਰੇ, ਹੁਣ ਜਾਣ ਪਛਾਣ ਵਾਲੇ ਬਹੁਤ ਆ, ਆਪਾਂ ਕਿਹਨੂੰ ਬਾਜ ਮਾਰ ਕੇ ਕਹਾਂਗੇ ਦੇ ਦੇ ਯਾਰ, ਹਨਾ।
ਹੂੰ ਹੂੰ
ਵੀ ਜੇ ਕੋਈ ਦੇਗਾ ਤਾਂ ਠੀਕ ਆ, ਨਾ ਦੇਗਾ ਤਾਂ ਠੀਕ ਆ। ਕੱਲ ਦੀ ਗੱਲ ਹੀ ਆ, ਕੱਲ ਇੱਕ ਨੇ ਮੈਨੂੰ ਐਂ ਕਰਿਆ ਪੰਜ ਸੌ ਦੇ ਕੇ, ਮੈਂ ਚਾਰ ਸੌ ਉਹਨੂੰ ਫੜਾਤਾ, ਕਹਿੰਦਾ ਨਹੀਂ ਚਾਰ ਸੌ ਤੂੰ ਕੱਟਣਾ।
ਅੱਛਾ ਹੂੰ
ਮੈਂ ਪਹਿਲਾਂ ਫੜਾਤਾ ਉਹਨੂੰ ਇੱਕ ਨਾਲ ਦਾ, ਮੈਨੂੰ ਕਹਿੰਦਾ ਬਾਈ ਤੈਨੂੰ ਹਿਸਾਬ ਤਾਂ, ਮੈਂ ਕਿਹਾ ਆਪਾਂ ਨੂੰ ਕੋਈ ਨਹੀਂ ਬਾਈ, ਇਹ ਤਾਂ ਗਾਂਹ ਵਾਲੇ ਦੀ ਇਮਾਨਦਾਰੀ ਹੈ, ਜਿੰਨੇ ਮਰਜ਼ੀ ਕਟਾ ਦੇ।
ਹੂੰ ਹੂੰ
ਮੈਂ ਕਿਹਾ ਮੈਨੂੰ ਨਹੀਂ ਹੈਗਾ। ਤੇ ਕੱਲ ਅਸੀਂ ਹਿਸਾਬ ਲਾਇਆ, ਇਹ ਕਹਿੰਦਾ ਅੱਜ ਪੰਜ ਹਜ਼ਾਰ ਹੀ ਵੱਟਿਆ।
ਹੂੰ
ਮੈਂ ਕਿਹਾ ਅੱਜ ਨਹੀਂ ਦਿੱਤੇ ਹੋਣੇ ਅੱਧਿਆਂ ਨੇ, ਜਿਹਦੇ ਪੂਰੇ ਦੇ ਜਾਂਦੇ ਆਪਾਂ ਵੱਧ ਵੱਟ ਲੈਂਦੇ ਹਾਂ।
ਹੂੰ ਵੱਧ ਵੱਧ।
ਤੇ ਸੱਤਵੇਂ ਦਿਨ ਅਸੀਂ ਲੰਗਰ ਲਾ ਦਿੰਦੇ ਹਾਂ, ਕੋਈ ਨਾ ਕੋਈ ਭਰਾ ਹੈਲਪ ਕਰ ਦਿੰਦਾ ਵਿੱਚੋਂ। ਤਾਂ ਵੇਚਦੀ ਹੁਣ ਸਾਡੇ ਹੋਰ ਪੈ ਗਿਆ ਧੱਕਾ ਜਿਹਾ, ਚੱਲ ਇੱਧਰ ਨੂੰ ਨਿਕਲ ਗਏ ਪੈਸੇ, ਫੜ ਤੜ ਕੇ ਫੇਰ ਸਾਰੇ ਅਸੀਂ ਤਿੰਨਾਂ ਚਾਰਾਂ ਭਰਾਵਾਂ ਤੋਂ ਇਕੱਠੇ ਕਰਕੇ ਫੇਰ ਦੇਤੇ।
ਹੂੰ
ਐਂ ਚੱਲਦਾ
ਹੂੰ ਚੱਲ
ਤਣੀ ਇੰਨੇ ਨਾ ਆਇਆ ਵੀ ਚਾਰ ਭਰਾ ਮੱਥੇ ਲੱਗਦੇ ਆ, ਵਧੀਆ ਰੁਜ਼ਗਾਰ ਚੱਲੀ ਜਾਂਦਾ, ਉੱਥੇ ਹੱਸਦੇ ਖੇਡਦੇ ਆ, ਸਾਰੇ ਆ ਜਾਂਦੇ ਆ, ਮਿਲ ਲੈਂਦੇ ਆ, ਤੁਹਾਡੇ ਵਰਗੇ ਭਰਾ ਆ ਜਾਂਦੇ, ਹੱਸ ਖੇਡ ਲਈਦਾ ਦਸ ਮਿੰਟ, ਹਨਾ। ਬਸ ਤੁਸੀਂ ਹਫ਼ਤੇ ਕੁ ਬਾਅਦ ਮੇਰੇ ਕੋਲੇ ਆਉਂਦੇ ਰਿਹਾ ਕਰੋ, ਦਰਸ਼ਨ ਦਿੰਦੇ ਰਿਹਾ ਕਰੋ, ਆਪਾਂ
ਬਿਲਕੁਲ ਸਹੀ ਹੈ।
ਹੂੰ।
ਹੱਸ ਖੇਡ ਲਿਆ ਕਰਾਂਗੇ ਯਾਰ,
ਸਹੀ ਹੈ, ਸਹੀ ਹੈ, ਸਹੀ ਹੈ,
ਹੂੰ
ਹੈਂ।
ਸਹੀ ਹੈ, ਸਹੀ ਹੈ।
ਮੈਂਟੂ ਦੇ ਕਿੱਸੇ ਹੀ ਸੁਣਾਇਆ ਕਰਾਂਗੇ ਆਪਾਂ, ਬਹੁਤ ਆ ਹਜੇ ਮੈਂਟੂ ਦੇ,
ਮਿੰਟ।
ਬਹੁਤ ਕਿੱਸੇ ਪਏ ਆ, ਸਹੀ ਹੈ।
ਮੈਂਟੂ ਦੇ ਤਾਂ ਇੰਨੇ ਪਏ ਆ, ਮੈਂ ਕਹਿੰਦਾ ਛੱਡ ਹੀ ਗੱਲ ਦੇ।
ਹੂੰ
ਮੈਂਟੂ ਨੇ ਬਹੁਤ ਬਾਜਿਆਂ 'ਚ ਗਾਰੇ ਪਾਏ ਆ, ਬੜਾ ਕੁਛ ਕਰਿਆ ਉਹਨੇ।
ਹੂੰ
ਪੀਪਣੀਆਂ ਵਾਲੇ ਨੇ ਤਾਂ ਜਿਹੜਾ ਬ- ਬ- ਵਜਾਉਂਦੇ ਹੁੰਦੇ ਸੀਗੇ ਨੱਪ ਕੇ, ਮੈਂਟੂ ਉਹਨੂੰ ਕਹਿੰਦਾ ਬਾਈ ਵਜਾ ਲੈਣ ਦੇ।
ਹਾਂ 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 ਹਾਂ। ਹੂੰ
ਉਹਨੇ ਮੈਂਟੂ ਦੇ ਕੰਨ ਤੇ ਮਾਰੀ, ਕਹਿੰਦਾ ਚੱਲ ਸਾਲਾ ਵਜਾ ਲੈਣ ਦਿੰਦਾ। ਮੈਂਟੂ ਹੁਣ ਜਵਾਕ ਸੀ, ਮੈਂਟੂ ਦੂਜੇ ਨੂੰ ਪੁੱਛਣ ਲੱਗ ਜਾ ਕੇ ਵੱਜਦਾ ਕਿਵੇਂ ਆ, ਕਹਿੰਦਾ।
ਹੂੰ
ਉਹ ਕਹਿੰਦਾ ਆਹ ਹਵਾ ਅੰਦਰ ਨੂੰ ਖਿੱਚਦਾ, ਆਹ ਬਾਹਰ ਨੂੰ ਛੱਡਦਾ। ਮੈਂਟੂ ਨੇ ਜਿਹੜਾ ਅੰਦਰ ਨੂੰ ਖਿੱਚਦਾ ਸੀ, ਉਹ ਤੋਂ ਨਾਲ ਹੀ ਚੱਕ ਕੇ ਗਾਰਾ ਭਰਤਾ ਉਹਦੇ 'ਚ, ਉਹ ਪਾਸੇ ਗਿਆ ਵਾ ਸੀ।
ਹੂੰ
ਉਧਰੋਂ ਬਰਾਤ ਵਾਲੇ ਐਂ ਖੜ ਗਏ, ਚੱਲ ਬਈ ਵਜਾ ਬਈ ਚੱਲ।
ਹੂੰ
ਉਹਨੇ ਕਿਹਾ ਉਹ ਖਿੱਚੇ ਨਾ ਹੁਣ, ਉਹ ਗਾਰਾ ਫਸ ਗਿਆ ਉਹਦੇ 'ਚ।
ਹੂੰ
ਉਹ ਫੇਰ ਕਹੇ ਦੁਬਾਰਾ ਫੇਰ ਉਦੋਂ ਐ ਪੈਂਤਰੇ ਤੇ ਹੋ ਜਾ ਕਰ ਨੱਚਣ ਨੂੰ, ਚੱਲ ਬਈ। ਉਹ ਹੁਣ ਵੱਜੇ ਨਾ, ਉਹਨਾਂ ਨੇ ਚੌਥੀ ਹਟਾ ਲਿਆ ਉਹ।
ਹੂੰ।
ਇਹ ਜਿਹੜੇ ਕਹਿੰਦੇ ਸਾਡੇ ਮੋਸ਼ਨ ਬਣੀ, ਹੁਣ ਵਜਾਉਂਦਾ ਨਹੀਂ ਹੈ।
ਹੂੰ।
ਮੈਂਟੂ ਕਟਾਕ ਟੂ ਕੇ ਕਹਿੰਦਾ ਕਿਵੇਂ? ਕਹਿੰਦਾ ਤੂੰ ਦੇਖ ਕੀ ਮਾਰਿਆ ਸੀ, ਤੇਰੇ ਵੇਖਿਆ ਕਿੰਨੀਆਂ ਪਈਆਂ।
ਇੱਕ ਹੀ ਵਾਰ ਸੀ। ਸਹੀ ਹੈ।
ਭੱਜਿਆ ਜਾਂਦਾ, ਕਹਿੰਦਾ ਤੇਰੇ ਗਾਰੇ 'ਚ ਪੀਪਣੀ 'ਚ ਗਾਰਾ ਹੈ, ਕਹਿੰਦਾ ਤੂੰ ਜੀ ਘਰੇ ਜਾ ਕੇ।
ਹਾਂ।
ਬਾਹਲਾ ਸ਼ਰਾਰਤੀ ਹੁੰਦਾ ਸੀ, ਉਹ ਲੱਗੇ।
ਹੂੰ।
ਹੁਣ ਵੀ ਉਵੇਂ ਹੀ ਆ ਉੱਥੇ ਵੀ ਨਾ ਉਹ ਪੈਸੇ ਪੂਸੇ ਦਾ ਬਾਹਲਾ ਉਹਨੂੰ।
ਅੱਛਾ। ਹੂੰ।
ਮਤਲਬ ਮੈਂਟੂ ਦੱਸ ਦਿੰਦਾ ਸੱਚੀਆਂ ਗੱਲਾਂ ਕੈਨੇਡਾ ਦੀਆਂ। ਉਹ ਕਹਿੰਦਾ ਜਦੋਂ ਮੈਂ ਨਵਾਂ ਨਵਾਂ ਆਇਆ, ਉਹਦੇ ਘਰ ਵਾਲੀ ਉਧਰ ਦੀ ਜੰਮ ਪਲ ਹੈ, ਲੱਗਦੀ ਨਹੀਂ, ਬਿਲਕੁਲ ਆਪਣੇ ਕਲਚਰ ਦੇ ਨਾਲ ਜੁੜੀ ਵੀ ਹੈ, ਬਿਲਕੁਲ ਦੇਸੀ ਹੈ, ਆਪਣੀਆਂ ਗੱਲਾਂ ਕਰਨੀਆਂ ਪੰਜਾਬੀ 'ਚ, ਸਲਵਾਰ ਸੂਟ ਪਾਉਣਾ, ਸਿਰ ਢੱਕ ਕੇ ਰੱਖਣਾ, ਮਤਲਬ ਹੀ ਕੋਈ ਨਹੀਂ ਉਧਰਲੀ ਹਵਾ ਲੱਗੀ ਹੋਵੇ ਉਹਨੂੰ, ਸਾਡੀ ਭੈਣ ਨੂੰ ਯਾਰ।
ਹੂੰ। ਅੱਛਾ। ਠੀਕ ਹੈ। ਹੂੰ। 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 ਹੂੰ।
ਤੇ ਮੈਂਟੂ ਕਹਿੰਦਾ ਮੈਂ ਭਾਈ ਲੜ ਪਿਆ, ਨਵਾਂ ਨਵਾਂ ਆਇਆ, ਕਹਿੰਦਾ ਮੈਂ ਘਰੋਂ ਨਿਕਲ ਗਿਆ, ਕਹਿੰਦਾ ਮੈਂ ਕਿਹਾ ਗੁੱਸੇ ਆਪਾਂ ਤਾਂ।
ਹੂੰ।
ਤੇ ਜਦੋਂ ਨਿਕਲ ਗਿਆ ਕਹਿੰਦਾ ਮੈਂ ਕਿਹਾ ਵੀ ਆਪਾਂ ਫੋਨ ਲਾ ਲੈਂਦੇ ਹਾਂ ਕਿਸੇ ਨਾ ਕਿਸੇ ਨੂੰ।
ਹੂੰ।
ਮੈਂਟੂ ਨੇ ਫੋਨ ਲਾਇਆ ਗਾਂਹ ਜਾ ਕੇ ਆਪਣੇ ਯਾਰ ਦੋਸਤ ਨੂੰ, ਕਹਿੰਦਾ ਮੈਂ ਘਰੋਂ ਲੜ ਕੇ ਆ ਗਿਆ, ਮੈਨੂੰ ਇੱਥੇ ਆ ਕੇ ਲੈ ਜਾਓ।
ਹੂੰ।
ਕਹਿੰਦੇ ਇੱਥੇ ਰਿਵਾਜ ਨਹੀਂ ਮੈਂਟੂ ਵੀ ਲਿਜਾਣ ਦਾ, ਵੀ ਤੂੰ ਮੁੜ ਜਾ ਘਰੇ ਜਾ ਵੜਾ, ਵੀ ਇੱਥੇ ਆਏ ਕੋਈ ਨਹੀਂ ਕਿਸੇ ਨੂੰ ਲੈ ਜਾਂਦਾ।
ਹੂੰ। ਹੂੰ। ਅੱਛਾ।
ਕਹਿੰਦਾ ਮੈਂ ਕਿਹਾ ਹੁਣ ਤਾਂ ਮੈਨੂੰ ਘਰ ਵੀ ਨਹੀਂ ਲੱਭਣਾ ਯਾਰ, ਵੀ ਕਿੱਧਰੋਂ ਆਇਆ ਮੈਂ।
ਹਾਂ। ਹਾਂ।
ਕਹਿੰਦਾ ਮੈਂ ਕਿਹਾ ਬੜੇ ਜੱਬ ਨੂੰ ਫੜੇ ਯਾਰ, ਇਹ ਵੀ ਨਹੀਂ ਲੈਣ ਆਉਂਦਾ, ਹੁਣ ਆਪਾਂ ਨੂੰ ਘਰ ਵੀ ਨਹੀਂ ਪਤਾ, ਜਾਵਾਂਗੇ ਕਿਵੇਂ।
ਹੂੰ।
ਉਹ ਕਹਿੰਦਾ ਵਾਹਵਾ ਦੋ ਢਾਈ ਘੰਟਿਆਂ ਬਾਅਦ ਮੈਨੂੰ ਲੱਭਣ ਆ ਗਏ ਕੁਦਰਤੀ। ਕਹਿੰਦਾ ਮੈਂ ਦਿਸ ਗਿਆ ਇਹਨਾਂ ਨੂੰ, ਕਹਿੰਦਾ ਮੈਂ ਭੱਜ ਕੇ ਮੂਹਰੇ ਹੋਇਆ, ਕਹਿੰਦਾ ਮੈਂ ਕਿਹਾ ਇੱਧਰ ਆ ਮੈਂ।
ਹਾਂ।
ਕਹਿੰਦਾ ਉਹ ਕਹਿੰਦੇ ਨਿਕਲ ਗਈ ਜੀਭ, ਕਹਿੰਦਾ ਮੈਂ ਕਿਹਾ ਹਾਂ ਗਲਤੀ ਹੋ ਗਈ, ਘਰੇ ਲੈ ਚੱਲੋ, ਹੁਣ ਨਹੀਂ ਲੜਦਾ।
ਘਰੇ ਲੈ ਚੱਲੋ। ਅੰਦਰ।
ਕਹਿੰਦਾ ਉਦੋਂ ਮੁੜ ਕੇ ਅੱਜ ਲੜਦਾ ਬਾਈ। ਕਹਿੰਦਾ ਇੱਥੇ ਰਿਵਾਜ ਹੀ ਨਹੀਂ ਕਿਸੇ ਨੂੰ ਘਰੇ ਲੈ ਜਾਣ ਦਾ।
ਹੂੰ।
ਦੇਖ ਲਾ ਉਹ ਕੈਨੇਡਾ ਹੈ, ਰੋਟੀ ਪਾਣੀ ਕਿਹੜਾ ਖਵਾ ਦੂ ਕਿਸੇ ਨੂੰ ਸੱਦ ਕੇ, ਕੋਈ
ਹੂੰ।
ਸਹੀ ਹੈ।
ਘਰੇ ਨਹੀਂ ਬਿਠਾ ਸਕਦਾ ਆਪਦੇ ਯਾਰ,
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਇਹ ਇੱਥੇ ਹੀ ਆ, ਆਪਣੇ ਹੀ ਆ ਸਾਰਾ ਕੁਝ।
ਹਨਾ। ਆਪਣੇ ਹੀ ਹੈ, ਆਪਣੇ ਆਟਾ ਫੜ ਲਾ ਉਧਰੋਂ, ਸਬਜ਼ੀ ਫੜ ਲਾ ਉਧਰੋਂ, ਹਨਾ, ਸਾਰ ਲਾ,
ਸਹੀ ਹੈ।
ਹੂੰ।
ਉੱਥੇ ਨਹੀਂ ਬਾਈ।
ਅਸੀਂ ਤਾਂ ਆਪਾਂ ਨੂੰ ਐਂ ਹੁੰਦਾ ਵੀ ਬੰਦਾ ਯਾਰ ਜੇ ਘਰੋਂ ਭੁੱਖਾ ਮੁੜ ਗਿਆ ਜਾਂ ਚਾਹ ਚਾਹ ਤਾਂ ਆਪਣਾ ਇੱਕ ਐਂ ਵੀ ਚਾਹ ਨਹੀਂ ਪੀ ਗਿਆ, ਮਤਲਬ ਯਾਰ ਆਪਾਂ ਨੂੰ ਐਂ ਲੱਗਦਾ ਯਾਰ ਬੰਦਾ ਕੋਈ ਚਾਹ ਵੀ ਨਹੀਂ ਪਿਆਈ ਬੰਦਿਆਂ ਨੇ ਯਾਰ।
ਹਾਂ,
ਹਾਂ।
ਮਤਲਬ ਆਪਣੇ ਤਾਂ।
ਰਾਜਸਥਾਨ ਵਾਲਿਆਂ ਦੇ ਜਿਵੇਂ ਬੀੜੀ ਨਹੀਂ ਪਿਆਉਂਦੇ, ਉਹ ਕਹਿਣਗੇ ਘਰ ਹੀ ਨਹੀਂ ਚੰਗਾ, ਵੀ ਬੀੜੀ ਨਹੀਂ ਪਿਆ ਸਕਿਆ।
ਅੱਛਾ। ਬੀੜੀ ਨਾ ਪਈ ਹੈ।
ਹੂੰ।
ਉਹ ਬੀੜੀਆਂ ਬਹੁਤ ਪੀਂਦੇ ਆ ਨਾ, ਹੁੱਕਾ ਬੀੜੀ, ਹਾਂ ਬਹੁਤ ਹੁੱਕੋ
ਠੀਕ ਹੈ। ਹੂੰ। ਹੁੱਕੋ ਬਦਮਾਸ਼ ਹੈ।
ਹੁੱਕੋ।
ਹੁੱਕੋ ਦਾ ਵਾ ਜ਼ਿਆਦਾ ਵੱਡਾ ਬਦਮਾਸ਼ ਸੀ ਨਾ।
ਹੂੰ।
ਬਦਮਾਸ਼ੀ ਵਾਲਿਆਂ ਦੀ ਕੱਢੀ ਰਾਜਸਥਾਨ ਚ ਅਸੀਂ ਬਾਈ।
ਆਇਆ।
ਹਾਂ, ਢਾਬੇ ਚਲਾਏ ਆ, ਟਰੱਕਾਂ ਵਾਲੇ ਦੱਸਣਗੇ ਹੁਣ ਬਾਈ ਮਨਿੰਦਰ ਤੈਨੂੰ, ਜਿੰਨੇ ਟਰੱਕਾਂ ਵਾਲੇ ਆ।
ਹੂੰ।
ਮੈਂ ਕਹਿੰਦਾ ਵੀ ਮੈਂ ਵੀ ਪਾਉਂਗਾ ਵੀ ਭਾਈ ਲੋਕ ਆਵਾਜ਼ ਟੀਵੀ ਤੇ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਆਪਾਂ ਬੰਦੇ ਕਿਹੋ ਜਿਹੇ ਸੀ।
ਹੂੰ।
ਕਿਸੇ ਟਰੱਕ ਵਾਲੇ ਦਾ ਮੂੰਹ ਨਹੀਂ ਫਟਕਾਰਿਆ ਅੱਜ ਤੱਕ, ਕਿਸੇ ਟਰੱਕ ਵਾਲੇ ਨੇ ਪੈਸੇ ਮੰਗੇ ਜਵਾਬ ਨਹੀਂ ਦਿੱਤਾ ਯਾਰ, ਨੰਬਰ ਵੀ ਨਹੀਂ ਲਿਖੇ ਯਾਰ।
ਹੂੰ। ਸਹੀ।
ਹੂੰ।
ਕੱਲ ਮਾਨ ਨੂੰ ਇੱਕ ਬੰਦੇ ਨੇ ਦੱਸਿਆ, ਦੋ ਬੰਦੇ ਮਿਲੇ ਮਾਨ ਨੂੰ ਰਾਮਪੁਰੇ, ਦੋਨਾਂ ਨੇ ਦੱਸਿਆ, ਕਹਿੰਦਾ ਮੈਂ ਸੱਤਰ ਹਜ਼ਾਰ ਦੇਣਾ ਬਾਬੇ ਦਾ ਯਾਰ।
ਇੱਕ ਕਹਿੰਦਾ ਮੈਂ ਵੀ ਦੇਣਾ ਯਾਰ ਪੰਦਰਾਂ ਵੀਹ ਹਜ਼ਾਰ। ਮਾਨ ਮੈਨੂੰ ਕਹਿੰਦਾ ਯਾਰ ਵਾਕਈ ਯਾਰ ਐਂ ਆ? ਮੈਂ ਕਿਹਾ ਹਾਂ ਬਈ। ਮੈਂ ਕਿਹਾ ਐਂ ਲੈਣਾ ਹੋਵੇ ਤਾਂ ਮੈਂ ਤਾਂ ਅੱਸੀ ਸੱਤਰ ਅੱਸੀ ਲੱਖ ਰੁਪਏ ਲੋਕਾਂ ਤੋਂ ਲੈਣਾ ਯਾਰ।
ਹੂੰ, ਸਹੀ ਹੈ।
ਪਰ ਆਪਾਂ ਕਹਿੰਦੇ ਜਿੱਧਰ ਗਿਆ ਬਾਣੀਆਂ ਉੱਧਰ ਗਿਆ ਬਾਜ਼ਾਰ, ਜਦੋਂ ਆਪਣੋਂ ਕੰਮ ਛੱਡਤਾ ਮੈਂ ਕਿਹਾ ਪੈਸੇ ਵੀ ਗਏ,
ਬਸ ਗੱਲ ਖਤਮ ਹੋ ਗਈ।
ਹੂੰ।
ਹਨਾ, ਕਹਾਣੀ ਖਤਮ। ਮੈਨੂੰ ਮੇਰੇ ਘਰ ਵਾਲੀ ਕਹਿੰਦੀ ਹੁੰਦੀ ਆ ਤੂੰ ਜਿਹਦੇ ਦੇਣੇ ਆ ਉਹ ਤਾਂ ਤੈਨੂੰ ਫਿਕਰ ਨਹੀਂ ਹੁੰਦਾ, ਜਿਹਦੇ ਲੈਣੇ ਉਹ ਤਾਂ ਤੂੰ ਮੰਗਦਾ ਨਹੀਂ।
<laughs>
ਉਹ ਮੈਂ ਕਿਹਾ ਮੈਨੂੰ ਐਂ ਹੁੰਦਾ ਵੀ ਇਹ ਵੀ ਮੇਰੇ ਵਰਗਾ ਹੀ ਹੋਊ ਵਿਚਾਰਾ, ਜਦੋਂ ਮੇਰੇ ਕੋਲ ਹੈ ਨਹੀਂ ਇਹ ਸਾਲਾ ਕਿੱਥੋਂ ਦੇਊ, ਹਨਾ।
ਇੱਥੋਂ ਦੇ ਹੋਊਗਾ।
ਇਹ ਮੈਂ ਜ਼ਮੀਨ ਗਹਿਣੇ ਲਈ ਸੀ ਦੋ ਕਿੱਲੇ ਕਿਸੇ ਤੋਂ, ਅੱਜ ਤੱਕ ਅਜੇ ਤੱਕ ਉਹ ਤੋਂ ਮੈਂ ਮਾਮਲਾ ਤਾਂ ਉਹਨੇ ਮੈਨੂੰ ਕੀ ਦੇਣਾ, ਮੇਰਾ ਮੂਲ ਵੀ ਨਹੀਂ ਦਿੱਤਾ, ਕਿੰਨੇ ਸਾਲ ਹੋ ਗਏ।
ਹੂੰ।
ਉਹ ਮੈਨੂੰ ਹੀ ਕਹਿ ਦੂਗਾ ਜ਼ਮੀਨ ਮੈਨੂੰ ਹੀ ਦੇ ਭਲਾ ਮਾਮਲਾ ਵਧਾਤੀ।
ਹੂੰ।
ਮੈਂ ਕਿਹਾ ਤੂੰ ਭਲਾ ਕਰੋੜ ਕਰ ਲਾ, ਤੂੰ ਕਿਹੜਾ ਦੇਣਾ, ਮਾਮਲੇ ਦਾ ਕੀ ਆ।
<laughs>
ਹੂੰ।
ਉਹ ਸਾਲਾ ਪੈਸੇ ਦੇ ਦੇ ਮੇਰੇ। ਮੈਂ ਕਿਹਾ ਮਾਮਲਾ ਵਧਾ ਦੀ, ਹਾਂ ਹਾਂ ਮਾਮਲਾ ਵਧਾ ਦੀ ਭਲਾ ਮੈਨੂੰ ਹੀ ਦੇਈ, ਪਹਿਲੀ ਮੈਂ ਹੀ ਰੱਖੂੰ।
ਆਵਲਾ ਦੇ ਲੱਗਦਾ ਮੈਨੂੰ ਸਹੀ ਹੈ। ਭਾਈ ਮੈਂ ਹੀ ਰੱਖ
ਹਾਂ ਮੈਂ ਕਿਹਾ ਤੂੰ ਭਲਾ ਕਰੋੜ ਕਰ ਲਾ ਭਰਾਵਾ, ਤੂੰ ਕਿਹੜਾ ਦੇਣਾ, ਕਾਗਜ਼ਾਂ 'ਚ ਹੀ ਕਹਿਣਾ ਹੀ ਆ, ਹਾਂ ਹੀ ਕਹਿਣੀ ਆ, ਕਹਿ ਦਿਆ ਕਰ।
ਦੇ ਹੂੰ।
ਵੱਧ ਤੋਂ ਵੱਧ ਕਿਤੇ ਪੰਜ ਚਾਰ ਹਜ਼ਾਰ ਰੁਪਏ ਭਲਾ ਦੇ ਦਿੰਦਾ ਹੋਵੇ ਉਹ ਦੋ ਕਿੱਲਿਆਂ ਦਾ।
ਦੇ ਦਾ ਸਹੀ।
ਤੇ ਮੈਂ ਕਹਿੰਦਾ ਨਾ ਛੱਡ ਯਾਰ, ਚੱਲ ਕੋਈ ਨਾ ਯਾਰ।
ਹੂੰ।
ਇੱਥੇ ਮੁੰਡਾ ਗੁਰਪ੍ਰੀਤ ਆ ਬਾਘੇ ਪੁਰਾਣੇ, ਉਹ ਡਾਉਣ ਚੱਲ ਗਿਆ। ਆਪਣੇ ਸਾਡੇ ਤੈਨੂੰ ਲੋਕਾਂ ਦਾ ਕਲਚਰ ਦੱਸਦਾ, ਗੁਆਂਢੀ ਦਾ।
ਹੂੰ।
ਗੁਆਂਢੀ ਨੂੰ ਬੜਾ ਚਾਅ ਚੜ੍ਹਦਾ ਜੇ ਇੱਕ ਬੰਦਾ ਡਾਊਨ ਹੋ ਗਿਆ, ਉਹ ਬੰਦਾ ਫੇਲ ਹੋ ਗਿਆ, ਡਾਊਨ ਹੋ ਗਿਆ, ਜਮਾਂ ਖਤਮ ਹੋ ਗਿਆ।
ਹੂੰ। ਹੂੰ।
ਤੇ ਮੈਂ ਬਾਹਰ 'ਚ ਦਰਵਾਜ਼ਾ ਖੜਕਾਤਾ ਜਾ ਕੇ, ਤੇ ਮੈਨੂੰ ਕਹਿੰਦਾ ਬਈ ਪੈਸੇ ਲੈਣੇ? ਮੈਂ ਕਿਹਾ ਘਰੇ ਹੀ ਆ। ਕਹਿੰਦਾ,
ਹੂੰ।
ਮੈਂ ਕਿਹਾ ਫੜ ਫਿਰ ਆ ਜਾ ਮੇਰੇ ਨਾਲ। ਮੈਂ ਕਿਹਾ ਨਿਕਲ ਨਾ ਜਾਵੇ। ਮੈਂ ਕਿਹਾ ਤੈਨੂੰ ਬਾਹਲਾ ਜ਼ਿਆਦਾ ਚਾਅ ਬਈ ਹੈ ਨਾ, ਹਾਂ ਵੀ ਮੈਂ ਲੈਣੇ।
ਮੇਰੇ ਨਾਲੋਂ ਵੀ। ਹਾਂ।
ਮੈਂ ਕਿਹਾ, ਕਹਿੰਦਾ ਨਹੀਂ ਬਈ ਆਏਂ ਨਹੀਂ ਦੇਣੇ, ਪੋਲੇ ਕਰ ਕਰੇ, ਕਹਿੰਦਾ ਗਰਮ ਹੋ ਜੀ। ਤੇ ਜਦੋਂ ਮੈਂ ਅੰਦਰ ਜਾ ਕੇ ਹਾਲਾਤ ਵੇਖੇ, ਮੈਂ ਕਿਹਾ ਭਰਾਵਾ ਛੱਡੇ ਯਾਰ,
ਛੱਡੇ।
ਹੂੰ।
ਮੈਂ ਕਿਹਾ ਯਾਰ ਬਹੁਤ ਔਖਾ ਤੂੰ।
ਵਾਕਈ।
ਪਰ ਮੈਂ ਬੰਦਿਆਂ ਦੀ ਸੋਚ ਦੱਸਦਾ ਸਾਡਿਆਂ ਦੀ ਵੀ ਜੇ ਇੱਕ ਘਰ ਡਾਊਨ ਹੋ ਗਿਆ ਉਹਦੀ ਹੈਲਪ ਕਰੋ ਯਾਰ,
ਬਿਲਕੁਲ।
ਹੂੰ।
ਉਹਨੂੰ ਮਾਰੋ ਤਾਂ ਨਾ।
ਹਾਂ।
ਪਰ ਆਪਣੇ ਨਹੀਂ ਯਾਰ
ਆਪਣੇ ਤਾਂ ਨੱਪਦੇ ਆ
ਨਹੀਂ, ਐਵੇਂ ਹੀ ਹੈ ਬਿਲਕੁਲ।
ਨਾਪਦੇ ਆ ਯਾਰ।
ਵੀ ਮੇਰਾ ਸਾਲਾ ਹੁਣ ਆਇਆ ਡਾ ਹੇਠਾਂ, ਹੁਣ ਨੱਪ ਦਿਓ ਇਹਨੂੰ, ਹੁਣ ਨਵੇੜ ਦਿਓ ਇਹਦਾ ਕੰਮ।
ਹੁਣ ਹਾਂ ਹੁਣ ਨਾ ਹਿੱਲੇ ਹਨਾ। ਪਰ ਨਹੀਂ ਯਾਰ, ਹੈਲਪ ਕਰਨੀ ਚਾਹੀਦੀ ਹੈ ਯਾਰ, ਜੇ ਆਪਣਾ ਕੋਈ ਗੁਆਂਢੀ ਡਾਊਨ ਆ ਉਹਦੀ ਹੈਲਪ ਕਰੋ ਯਾਰ।
ਚਾਹੀਦਾ ਨਹੀਂ। ਹੂੰ। ਹੂੰ।
ਮੇਰੇ ਕੋਲੇ ਉੱਧਰ ਮੈਂ ਰਹਿੰਦਾ ਸੀ, ਘਰਾਂ 'ਚ ਰਹਿੰਦਾ ਸੀ, ਕਾਰ ਮੇਰੇ ਕੋਲੇ ਸੀ, ਅੱਜ ਤੱਕ ਸਾਡਾ ਕੋਈ ਗੁਆਂਢੀ ਕਹਦੇ ਤੇਲ ਵੀ ਪਵਾਇਆ ਯਾਰ।
ਹੂੰ।
ਕਿਸੇ ਦੇ ਦੁੱਖ ਦੇ ਜਾਣਾ, ਸੁੱਖ ਦੇ ਜਾਣਾ, ਛੱਡ ਕੇ ਆਉਣਾ, ਵਿਆਹ ਕਿਸੇ ਦੇ ਮੈਨੂੰ ਕਹਿਣਾ ਸਾਨੂੰ ਛੱਡਿਆ। ਮੈਂ ਤਾਂ ਟੈਂਪੂ ਵਾਲਾ ਨੂੰ ਸਵਾਰੀਆਂ ਢੋਣ ਤੇ ਹੀ ਰਹਿੰਦਾ ਸੀ ਯਾਰ।
ਹੂੰ।
ਮੈਂ ਕਹਿਣਾ ਚਲੋ ਯਾਰ ਕੋਈ ਗੱਲ ਨਹੀਂ, ਵਿਹਲੇ ਹੈਗੇ, ਛੱਡਿਆ ਉਹਨੂੰ।
ਸਹੀ ਹੈ।
ਬੰਦਾ ਕੰਮ ਤਾਂ ਆਵੇ ਯਾਰ ਕਿਸੇ ਦੇ, ਬੰਦਾ ਆਇਆ ਕੀ ਲੈਣਾ ਧਰਤੀ ਤੇ, ਬੰਦੇ ਦਾ ਵਜੂਦ ਕੀ ਹੈ।
ਹੂੰ। ਬਿਲਕੁਲ ਸਹੀ। ਵਜੂਦ ਕੀ ਹੈ।
ਬੰਦਾ ਇੰਨਾ ਹੀ ਸਮਝ ਲੇ ਵੀ ਮੇਰੀ ਧਰਤੀ ਤੇ ਲੋੜ ਕੀ ਹੈ, ਕਿਉਂ ਆਇਆ ਮੈਂ, ਕੀ ਕੰਮ ਹੈ ਮੇਰਾ, ਬੰਦਾ ਫੇਲ ਹੀ ਨਹੀਂ ਹੁੰਦਾ।
ਸਹੀ ਹੈ। ਸਹੀ ਹੈ। ਬਿਲਕੁਲ। ਫੇਰ
ਪਰ ਬੰਦੇ ਨੂੰ ਪਤਾ ਹੀ ਨਹੀਂ ਮੈਂ ਆਇਆ ਕੀ ਲੈਣਾ,
ਹੂੰ।
ਬਿਲਕੁਲ ਸਹੀ।
ਅੱਕਾਂ 'ਚ ਡਾਂਗਾ ਮਾਰਦਾ ਤੁਰਿਆ ਫਿਰਦਾ।
ਹੂੰ।
ਮੌਤ ਕਿਸੇ ਦੇ ਯਾਦ ਨਹੀਂ, ਨਾਲੇ ਪਤਾ ਵੀ ਵੱਟ ਤੇ ਪਈ ਆਉਣੀ ਹੈ, ਜਾਣਾ ਹੈਗਾ।
ਸਹੀ ਹੈ। ਹੂੰ।
ਆਹ ਤਾਂ ਝੂਠ ਹੈ ਜਿੱਥੇ ਫਿਰਦੇ ਆ, ਸੱਚ ਤਾਂ ਗਾਂਹ ਹੈ,
ਸਹੀ ਹੈ, ਸਹੀ ਗਾਂ ਹੈ, ਬਿਲਕੁਲ ਸਹੀ।
ਹੂੰ।
ਜਿੱਥੇ ਕੁੱਟ ਪੈਣੀ ਹੈ, ਹਿਸਾਬ ਦੇਣਾ,
ਬਿਲਕੁਲ।
ਹੂੰ।
ਉਹ ਨਹੀਂ ਕਿਸੇ ਨੂੰ ਪਤਾ, ਝੂਠ 'ਚ ਹੀ ਤੁਰੇ ਫਿਰਦੇ।
ਸਹੀ ਹੈ। ਛੋੜ, ਬਿਲਕੁਲ ਸਹੀ ਹੈ। ਬਹੁਤ ਬਹੁਤ ਧੰਨਵਾਦ ਬਾਬਾ ਜੀ ਖੁੱਲ੍ਹਾ ਸਮਾਂ ਦੇਣ ਵਾਸਤੇ।
thank you. ਹਾਂ ਬਸ ਹੁਣ ਅਸੀਂ ਵੀ ਫਿਰ ਤੈਨੂੰ ਪਤਾ ਰੋਟੀ ਰੋਟੀਆਂ ਵੇਚਣ ਜਾਣਾ।
ਤੁਹਾਡੀ ਵੀ ਤਿਆਰੀ ਹੈ ਗਾਂ ਦੀ। ਬਿਲਕੁਲ, ਚਲੋ ਕੰਮ ਆ ਤਾਂ ਤੁਹਾਡਾ।
<laughs> ਵਧੀਆ ਜੀ, ਵਧੀਆ।
ਯਾਰ ਵਧੀਆ ਸੀ।
ਮੈਂ ਕਹਿੰਦੀ ਆ ਕਿ ਵਾਕਈ ਯਾਰ। ਅੱਛਾ, ਇੱਕ ਤੇ ਮੈਨੂੰ ਸਭ ਤੋਂ ਪਹਿਲੀ ਗੱਲ ਬੜੀ ਵਧੀਆ ਲੱਗੀ ਹੈ ਉਹ ਵਾਲੀ ਜਿਹਦੇ ਵਿੱਚ ਬਸ ਮਤਲਬ ਗੱਡੀ ਲੈ ਗਈ ਨਾ ਵਿਆਹ ਤੇ।
ਮਾਰੂਤੀ ਜਿਹੜੀ ਸੀ, ਹਾਂ, ਉਹਨਾਂ ਨੇ ਸ਼ਿੰਗਾਰੀ।
ਹਾਂ, ਤੇ ਕਹਿੰਦਾ ਯਾਰ ਮੈਂ ਤੇ ਬਾਹਰ ਨਿਕਲਿਆ।
ਉਹ ਕਹਿੰਦੇ ਨਾ ਅਸਲ, ਹਾਂ, ਅਸਲ ਫੁੱਲ ਲੱਗੇ ਸਨ। ਤੇ ਉਹ ਮੈਨੂੰ ਹੁਣ ਇੱਥੋਂ ਗੱਲ ਯਾਦ ਆ ਗਈ, ਐਵੇਂ ਸਾਡੇ ਨਾਲ ਹੋਇਆ।
<laughs>
ਸਾਡੇ ਇੱਕ ਦੋਸਤ ਦਾ ਵਿਆਹ ਸੀਗਾ, ਠੀਕ ਹੈ, ਪਿੰਡ ਦੇ ਵਿੱਚ, ਸਾਡੇ ਨਾਲ ਕੰਮ ਕਰਦਾ ਹੁੰਦਾ ਸੀ। ਵਿਆਹ ਚਲੇ ਗਏ ਇੱਥੇ ਨਾ ਮੰਠਾਰ ਵਾਲੀ ਸਾਈਡ ਤੇ, ਇੱਕ ਸੌ ਚੁਰੰਜਾ ਕਿ ਪਚਵੰਜਾ ਚੱਕ ਸੀਗਾ, ਤੇ ਉਹਦੇ ਤੇ ਵੀ ਫੁੱਲ ਅਸਲ ਲੱਗੇ ਤੇ ਉਧਰ ਨਾ ਬੱਕਰੀਆਂ ਬਹੁਤ ਜ਼ਿਆਦਾ ਸਨ।
<laughs>
ਅਸੀਂ ਹੁਣ ਜਿਹੜਾ ਆਪਣੇ ਬਰਾਤ ਦੇ ਵਿੱਚ ਮਗਨ ਸੀਗੇ, ਠੀਕ ਹੈ, ਉੱਥੇ ਬੱਕਰੀਆਂ ਅਹ, ਖਲੋਤੀਆਂ ਜਿਹੜੀਆਂ ਚਾਰਨ ਆਏ ਨੇ ਨਾ, ਉਹ ਭਾਈ ਬੱਕਰੀਆਂ ਸਾਰੀਆਂ ਹੀ ਫੁੱਲ ਖਾ ਗਏ।
<laughs>
ਉਹੀ ਹਿਸਾਬ ਉਹਨਾਂ ਨਾਲ ਹੋਇਆ ਕਿ ਮੱਝ ਫੁੱਲ ਖਾ ਗਈ ਤੇ ਉਹ ਕਹਿੰਦਾ
ਮੱਝ ਸਾਰੇ ਫੁੱਲ। ਅੱਛਾ, ਇੰਨਾ ਵੀ ਸਿੱਧਾ ਬੰਦਾ ਨੇ ਕਿਹਾ ਮੈਂ ਤੇ ਗੱਡੀ ਦਾ ਨੰਬਰ ਵੀ ਨਹੀਂ ਯਾਦ ਰੱਖਿਆ, ਬਸ ਫਿਰ ਕਹਿੰਦਾ ਜਿਹੜੀਆਂ ਟੇਪਾਂ ਲੱਗੀਆਂ ਸਨ ਇਹ ਟੇਪਾਂ ਤੋਂ ਹੀ ਮੈਨੂੰ
ਨਹੀਂ, ਉਹਨੂੰ ਕਿਸੇ ਨੇ ਦੱਸਿਆ, ਉਹ ਜਿਹੜਾ ਸੀ ਨਾ ਉਹ ਲਾਵਾਂ 'ਚ ਲੈਣ ਡਿਆ, ਕਹਿੰਦਾ ਮੈਂ ਬੁੱਢੀ ਦਾ, ਉਹ ਰੋਣ ਡਈ ਸੀ ਤੇ ਕਹਿੰਦਾ ਉਹਦਾ ਪੱਲੂ ਛੱਡ ਕੇ ਭੱਜਣਾ ਪੈ ਗਿਆ।
ਹੂੰ। ਹੂੰ।
ਕਹਿੰਦਾ ਮੈਨੂੰ ਆ ਕੇ ਜਦੋਂ ਵੇਖ, ਕਹਿੰਦਾ ਕੋਈ ਗੱਡੀ ਲੈ ਗਿਆ ਤੁਹਾਡੀ।
<laughs> ਵਧੀਆ। ਲੇਕਿਨ ਇਹ ਹੈ ਕਿ ਐਂਡ ਦੇ ਵਿੱਚ ਬੜੀ ਵਧੀਆ ਗੱਲ ਕੀਤੀ ਯਾਰ।
ਲੇਕਿਨ ਐਂਡ ਦੇ ਵਿੱਚ, ਹਾਂ ਬਿਲਕੁਲ,
ਵਾਕਈ ਕੋਈ ਕਿਸੇ ਦਾ ਜਿੰਨਾ ਮਰਜ਼ੀ ਭੈਣ ਭਰਾ ਹੋਏ, ਖਾਂਦਾ ਪੀਂਦਾ ਹੋਏ, ਲੇਕਿਨ ਨਾ ਕੋਈ ਇਹ ਨਹੀਂ ਕਹਿੰਦਾ ਕਿ ਯਾਰ ਸਾਡਾ ਫਲਾਣਾ ਜਿਹੜਾ ਉਹ ਜ਼ਰਾ ਮਾੜਾ ਹੈ, ਚਲੋ ਐਵੇਂ ਕਰ ਲਈਏ। ਨਹੀਂ, ਐਵੇਂ ਕੋਈ ਨਹੀਂ ਕਰਦਾ।
ਐਵੇਂ ਕੋਈ ਵੀ ਨਹੀਂ ਕਰਦਾ।
ਹਾਲਾਂਕਿ ਦੁੱਗਣਾ ਐਵੇਂ ਸੁਣਾਉਂਦੇ ਨੇ, ਫਿਰ ਗੱਲਾਂ ਬਾਤਾਂ ਕਰਦੇ ਨੇ।
ਹਾਂ, ਇਹ ਉਹਨੇ ਵੇਖ ਲਿਆ, ਉਹਨੇ ਕਿਹਾ ਮਿੰਟੂ ਜਿਹੜਾ ਹੈ ਨਾ ਕੈਨੇਡਾ ਗਿਆ ਤੇ ਕੈਨੇਡਾ ਦੇ ਵਿੱਚ ਉਹਨੇ ਕਿਹਾ ਭਾਈ ਇੱਥੇ ਹਿਸਾਬ ਅਹ, ਕਿਤਾਬ ਨਹੀਂ ਹੈਗਾ ਕਿ ਤੁਸੀਂ ਲੜ ਕੇ ਚਲੇ ਗਏ, ਇੱਕ ਮਿੰਟ ਵੀ ਨਹੀਂ ਰੱਖਦੇ ਅਗਲੇ ਭਾਈ, ਤੁਸੀਂ ਕਰੋਗੇ ਤੇ ਖਾਓਗੇ, ਨਹੀਂ ਤੇ ਕੋਈ ਨਹੀਂ ਤੁਹਾਨੂੰ ਰੱਖੇ।
ਹਾਂਜੀ ਹਾਂਜੀ ਬਿਲਕੁਲ। ਕਹਿੰਦਾ ਮੈਂ ਲੈਣੇ ਸਨ ਪੈਸੇ, ਮੈਂ ਘਰ ਗਿਆ, ਜਦੋਂ ਮੈਂ ਹਾਲਾਤ ਵੇਖੇ, ਕਹਿੰਦਾ ਮੈਂ ਤੈਨੂੰ ਛੱਡੇ। ਵਾਕਈ ਯਾਰ ਐਵੇਂ ਦੇ ਬੰਦੇ ਵੀ ਹੋਣ ਦੁਨੀਆ ਸਾਹਿਬ, ਮੈਂ ਕਹਿੰਦੀ ਹਾਂ, ਦੁਨੀਆ ਤੇ ਐਵੇਂ ਦੇ ਬੰਦੇ ਆ ਜਾਣ ਨਾ ਤੇ ਦੁਨੀਆ ਦੇ ਉੱਤੇ ਭੁੱਖ ਨਾ ਮਰੇ।
ਬਿਲਕੁਲ।
ਠੀਕ ਹੈ, ਅਗਰ ਕਿਸੇ ਨੂੰ ਕਿਸੇ ਦਾ ਅਹਿਸਾਸ ਹੋਵੇ।
ਤਾਰੀ ਬਾਬਾ ਵਧੀਆ।
ਵਧੀਆ ਯਾਰ, ਬੜੀਆਂ ਵਧੀਆ ਗੱਲਾਂ ਨੇ ਇਹਨਾਂ ਦੀਆਂ। ਵਾਕਈ ਯਾਰ ਇਸ ਪੋਡਕਾਸਟ ਇਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਨੇ। ਵੇਖਦੇ ਆ ਜੀ ਇਹਨਾਂ ਦੀ ਕੋਈ ਹੋਰ ਵੀਡੀਓ ਵੀ ਕੋਈ ਚੰਗੀ ਹੋਈ ਤੇ ਲਾਜ਼ਮੀ ਆਪਣੇ ਵੀਰਾਂ ਭੈਣਾਂ ਦੇ ਨਾਲ ਇਸ ਤਰ੍ਹਾਂ ਹੀ ਸ਼ੇਅਰ ਕਰਾਂਗੇ। ਮਿਲਦੇ ਹਾਂ ਜੀ ਇਦਾਂ ਹੀ ਕਿਸੇ ਹੋਰ ਅੱਛੀ ਜਿਹੀ ਵੀਡੀਓ ਦੇ ਵਿੱਚ। ਸਾਨੂੰ ਦਿਓ ਇਜਾਜ਼ਤ, ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।